ਅੱਜ ਜੇ ਚੰਡੀਗੜ੍ਹ ਦੇ ਉੱਤੇ ਆਪਾਂ ਦਾਅਵਾ ਕਰਦੇ ਹਾਂ ਚੰਡੀਗੜ੍ਹ ਪੰਜਾਬ ਦਾ, ਪੰਜਾਬ ਨੂੰ ਮਿਲਣਾ ਚਾਹੀਦਾ, ਤਾਂ ਚੰਡੀਗੜ੍ਹ ਦੇ ਵਿੱਚ punjabi ਗਿਣਤੀ 'ਚ ਨਹੀਂ ਰਹਿ ਗਏ। ਜੇ ਆਪਾਂ ਕਹਿੰਦੇ ਹਾਂ ਵੀ ਦੇਸ਼ ਦਾ ਸੰਵਿਧਾਨ ਇੱਕ ਆ, ਕਾਨੂੰਨ ਇੱਕ ਆ, ਪਰ ਸਭ ਤੇ ਲਾਗੂ ਕਿਉਂ ਨਹੀਂ ਹੁੰਦਾ? ਸਭ ਥਾਈਂ ਲਾਗੂ ਕਿਉਂ ਨਹੀਂ ਹੁੰਦਾ? ਹਿਮਾਚਲ 'ਚ ਕਿਉਂ ਇਹ ਕਾਨੂੰਨ ਉੱਨੀ ਸੌ ਬਹੱਤਰ ਦਾ ਕਿ ਕੋਈ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ? ਰਾਜਾ ਵੜਿੰਗ ਇਹ ਗੱਲ ਕਹਿੰਦਾ ਕਿ ਇੱਥੇ ਤੁਸੀਂ ਜਿਹੜੇ ਲਾਟ ਪਲਾਟ ਤੁਹਾਨੂੰ ਹੋਏ ਆ ਆਪਣੇ ਲੁਧਿਆਣੇ 'ਚ ਅਸੀਂ ਰਜਿਸਟਰੀਆਂ ਕਰਾਵਾਂਗੇ। ਸਿਰਫ ਵੋਟਾਂ ਦੀ ਗੱਲ ਹੀ ਹੋ ਰਹੀ ਹੈ। ਇਸ ਮੁਲਕ ਦੇ ਅੰਦਰ ਕਿਹੜੇ ਬੰਦੇ ਨੇ ਆਪਣੀ ਕਮਿਊਨਿਟੀ ਦੀ, ਆਪਣੀ ਹੋਂਦ ਦੀ ਗੱਲ ਨਹੀਂ ਕੀਤੀ, ਆਪਣੇ ਸੱਭਿਆਚਾਰ ਨੂੰ ਬਚਾਉਣ ਦੀ ਗੱਲ ਨਹੀਂ ਕੀਤੀ, ਕਿ ਉਹਨਾਂ ਨੂੰ ਵੱਖਵਾਦੀ ਕਿਹਾ ਗਿਆ, ਅੱਤਵਾਦੀ ਕਿਹਾ ਗਿਆ, ਦੇਸ਼ ਵਿਰੋਧੀ ਕਿਹਾ ਗਿਆ? ਅਸੀਂ ਗੱਲ ਕਰਦੇ ਹਾਂ ਜਦੋਂ ਉੱਠ ਕੇ ਸਾਨੂੰ ਅੱਤਵਾਦੀ ਇਹ ਦੇਸ਼ ਤੋੜਦੇ ਆ। ਕਿੰਨੀਆਂ ਹਿੰਦੂਆਂ ਦੀਆਂ ਕੁੜੀਆਂ ਜਿਹੜੀਆਂ ਮੈਂ ਘਰ ਵਸਾਏ ਨੇ। ਮਾਨਸਾ ਤੋਂ ਕੁੜੀ ਬਰਗਾੜੀ ਵਿਆਹੀ ਸੀਗੀ ਤੇ ਪਰਿਵਾਰ ਘਰ ਛੱਡ ਕੇ ਰਾਜਸਥਾਨ ਭੱਜ ਗਏ ਸੀਗੇ, ਸੇਠਾਂ ਦੀ ਕੁੜੀ ਸੀ, ਜਿੰਦਾ ਭੰਨ ਕੇ ਘਰੇ ਬਿਠਾ ਕੇ ਆਇਆ ਸੀ। ਕਿੰਨੀਆਂ ਹੋਰ ਹਿੰਦੂਆਂ ਦੀਆਂ ਕੁੜੀਆਂ ਜਿਹੜੀਆਂ ਮੈਂ ਵਸਾਈਆਂ ਹੋਣਗੀਆਂ। ਜੇ ਮੇਰੇ ਕੋਈ ਐ ਮਨ 'ਚ ਨਫ਼ਰਤ ਹੋਵੇ ਯਾਰ ਵੀ ਨਹੀਂ ਯਾਰ ਇਹ ਤਾਂ ਲੱਖਾ ਦਾ ਸਿੱਖਾਂ ਦੀ ਗੱਲ ਕਰਦਾ, ਪਰ ਮੈਨੂੰ ਜੋੜ ਉੱਥੇ ਦਿੱਤਾ ਜਾਂਦਾ। ਤੁਹਾਡੇ ਜਵਾਕ, ਤੁਹਾਡੇ ਬੱਚੇ ਬਾਹਰ ਜਾ ਕੇ ਉੱਥੋਂ ਦਾ ਸਿਲੇਬਸ ਪੜ੍ਹ ਕੇ, ਉੱਥੋਂ ਦੀ ਸਿੱਖਿਆ ਲੈ ਕੇ ਤੁਹਾਡੇ ਜਵਾਕ ਸਮਲਿੰਗੀ ਬਣ ਰਹੇ ਆ, ਜੈਂਡਰ ਚੇਂਜ ਕਰਾ ਰਹੇ ਆ, ਕੁੱਤੇ ਬਿੱਲੀਆਂ ਦੀ ਸਿੱਖਿਆ ਉਹ ਪੜ੍ਹਾਈ ਕਰਾਉਣ ਲੱਗ ਗਏ ਤੁਹਾਡੇ ਜਵਾਕਾਂ ਨੂੰ। ਖਾਣਾ ਪੀਣਾ ਤੁਹਾਡਾ ਕਿਹੋ ਜਿਹਾ ਹੋ ਗਿਆ? ਨੂਡਲ, ਬਰਗਰ, ਪੀਜ਼ੇ, ਮੋਮਸ, ਕੋਕਾ ਕੋਲਾ, ਪੈਪਸੀ, ਸਟਿੰਗ, ਦੁੱਧ, ਘਿਓ, ਦਹੀਂ, ਤੁਹਾਡਾ ਖੋਆ, ਮੱਖਣੀ ਕਿੱਥੇ ਗਏ? ਪਸ਼ੂ ਵੇਚਤੇ ਲੋਕਾਂ ਨੇ ਵੀ ਤਾਂ ਖਰਚਾ ਹੀ ਬੜਾ ਆਉਂਦਾ। ਇਹ ਕੋਈ ਇੱਕ ਪਾਸੋਂ ਥੋੜ੍ਹੀ ਹੋ ਰਿਹਾ ਵੀ ਸਾਡੇ ਨਾਲ ਆਹ ਵਾਪਰ ਰਿਹਾ, ਇਹ ਚਾਰ ਚੁਫੇਰੋਂ ਘਿਰ ਗਏ ਆ ਭਰਾਵਾ।
ਪਲਾਨਿੰਗ ਨਾ ਹੋ ਰਿਹਾ,
ਇਹ ਪ੍ਰੀ ਪਲਾਨ, ਇਹ ਪੂਰੀ ਸਾਜ਼ਿਸ਼ ਆ।
ਕੱਲੀ ਭਾਰਤ ਦੀ ਹੈ ਤੇ ਪੂਰੇ ਉੱਪਰਲੇ।
ਡੱਲੇਵਾਲ ਸਾਹਿਬ ਆ, ਛੱਬੀ ਤਰੀਕ ਨੂੰ ਮਰਨ ਵਰਤ ਤੇ ਬੈਠ ਰਿਹਾ ਇੱਕ ਪਝੱਤਰ ਸਾਲ ਦਾ ਬੰਦਾ ਜਿਹੜਾ ਕੈਂਸਰ ਦਾ ਮਰੀਜ਼ ਆ। ਕਿਹਦੀ ਖਾਤਰ ਬਈ? ਮੈਂ ਦੇਖੂੰ ਕਿੰਨੇ ਕੁ ਲੋਕ ਜਾਂਦੇ ਆ। ਇੱਕੀ ਦੇ ਵਿੱਚ ਰਾਮੇ ਰਿਫਾਈਨਰੀ 'ਚ ਗੱਡੀਆਂ ਫੂਕਤੀਆਂ ਪੰਜਾਬ ਪੁਲਿਸ ਦੀਆਂ parwasi ਆਂ ਨੇ, ਕੋਈ ਮੁਕੱਦਮਾ ਦਰਜ ਹੋਇਆ? ਕਿਉਂ ਦੱਬਿਆ ਗਿਆ ਸਾਰੀ ਕਾਰਵਾਈ ਨੂੰ? ਕਿਉਂ ਆ ਆਪਣੇ ਆਪ ਨੂੰ ਬੀਜੇਪੀ ਦਾ ਪ੍ਰਧਾਨ ਕਹਾਉਂਦਾ ਕਿ ਮੈਂ ਜ਼ਿਲ੍ਹਾ ਪ੍ਰਧਾਨ ਆ? ਸ਼ਰਮ ਪੁਲਿਸ ਨੂੰ ਇੱਕ ਨਹੀਂ ਦਸ ਵੀਡੀਓ ਦੀਆਂ ਸਾਹਮਣੇ ਆ ਗਈਆਂ। ਇੱਥੇ ਸਾਡਾ ਬੰਦਾ ਮਾੜੀ ਮੋਟੀ ਕੋਈ ਓਏ ਕਹਿ ਦੇ ਤੇ ਪੁਲਿਸ ਲੰਮਾ ਪਾ ਦਿੰਦੇ ਆ ਕੁੱਟ ਕੇ, ਪੱਗਾਂ ਸਾਡੀਆਂ ਲਾਹੁੰਦੇ ਨੇ ਯੂਨੀਵਰਸਿਟੀ 'ਚ ਮੁੰਡੇ ਕੁੜੀਆਂ ਕੁੱਟੀਆਂ ਸਾਡੀਆਂ ਚੰਡੀਗੜ੍ਹ।
ਤੁਹਾਨੂੰ ਕੀ ਲੱਗਦਾ ਉਹਨਾਂ ਜਿੰਨਾ ਜੇ ਆ ਜਿਹੜੇ ਆਪਣਾ ਅੱਗੇ ਜਿਹੜੇ ਅਹੁਦਿਆਂ ਤੇ ਬੈਠੇ ਜ਼ਿੰਮੇਵਾਰੀ ਨਹੀਂ ਨਿਭਾ ਰਹੇ ਸਾਰੇ ਸਰ?
ਨਹੀਂ ਯਾਰ, ਮੈਂ ਕਹਿੰਦਾ ਸਾਡੀ ਸੋਚ ਦੀ ਗੱਲ ਦੇਖੋ ਨਾ ਵੀ ਐਡਾ ਕੁਛ ਹੋ ਰਿਹਾ, ਇੰਨਾ ਵਾਪਰ ਰਿਹਾ, ਇੰਨਾ ਰੋਹ ਤੁਹਾਡੇ ਸਾਹਮਣੇ ਹੋ ਰਿਹਾ, ਕਿਉਂ ਨਹੀਂ ਕੋਈ ਬੋਲ ਰਿਹਾ, ਕਿਉਂ ਨਹੀਂ ਰੌਲਾ ਪਾ ਰਿਹਾ?
ਇੰਨੇ
ਤੁਹਾਡੀ ਤੁਹਾਡਾ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਚੰਡੀਗੜ੍ਹ ਦੇ ਵਿੱਚ, ਦਸ ਏਕੜ ਜ਼ਮੀਨ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਦਾ ਸੈਂਟਰ ਨੇ ਜਾਰੀ ਕਰਤਾ, ਤੁਸੀਂ ਚੁੱਪ ਹੋ ਯਾਰ।
ਦੇਖਿਆ ਜਾਵੇ ਤਾਂ ਪੰਜਾਬ ਨੇ ਕਾਫੀ ਸੰਘਰਸ਼ ਲੜੇ ਆ, ਚਾਹੇ ਅੱਜ ਵੀ ਕਿਸਾਨਾਂ ਤੇ ਲਾਠੀ ਚਾਰਜ ਹੋਇਆ ਨਾ, ਕਿਸਾਨਾਂ ਵਾਸਤੇ ਵੀ ਲੜੇ ਆ। ਹੁਣ ਜਿਹੜਾ ਪਾਣੀਆਂ ਦਾ ਮਸਲਾ, ਪਾਣੀ ਦਾ ਮਸਲਾ ਤੁਸੀਂ ਉਠਾਇਆ, ਚਲੋ ਹੈ ਨਾ, ਸਾਰੀਆਂ ਚੀਜ਼ਾਂ ਉੱਠਦੀਆਂ ਤੇ ਲੋਕ ਉੱਠਦੇ ਕਿਉਂ? ਤੁਹਾਨੂੰ ਕੀ ਲੱਗਦਾ ਹਜੇ ਜਿਹੜਾ ਹੈਗਾ ਇਹਨਾਂ ਨੂੰ ਹੋਰ ਕੰਪਰੈਸ ਕਰਨਾ, ਝੋਨਾ ਮੰਡੀਆਂ 'ਚ ਰੁਲਿਆ, ਫਲ ਜਿਹੜੀਆਂ ਜ਼ਮੀਨਾਂ ਤੁਹਾਡੀਆਂ ਧੱਕੇ ਨਾਲ ਐਕਵਾਇਰ ਹੋ ਰਹੀਆਂ।
ਗੁਰਪ੍ਰੀਤ ਸਿਆਂ, ਸਾਡੇ ਲੋਕ ਮਾਨਸਿਕ ਤੌਰ ਤੇ ਬਿਮਾਰ ਰੋਗੀ ਹੋ ਚੁੱਕੇ ਆ, ਕਿਰਦਾਰ ਸਾਡੇ ਲੋਕਾਂ ਦੇ ਮਰ ਚੁੱਕੇ ਆ।
ਦਲੀਲ ਸਾਡੇ ਲੋਕਾਂ ਕੋਲ ਕੋਈ ਹੈ ਨਹੀਂ। ਅਸੀਂ ਅੱਗੇ ਆਪਣੀ ਧਰਤੀ ਨੂੰ ਮਾਂ ਮੰਨਦੇ, ਪਾਣੀ ਨੂੰ ਪਿਓ ਮੰਨਦੇ। ਅਸੀਂ ਧਰਤੀ, ਪਾਣੀ, ਮਾਂ, ਹਵਾ ਦੀ ਰਖਵਾਲੀ ਕਰਨ ਵਾਲੇ ਲੋਕ ਸੀ। ਅੱਜ ਸਾਡੇ ਲੋਕਾਂ ਦੀ ਮਾਨਸਿਕਤਾ ਇੰਨੀ ਨਿੱਘਰ ਗਈ, ਹਰ ਬੰਦੇ ਨੂੰ ਲੱਗਦਾ ਵੀ ਇੱਥੇ ਕੁਛ ਨਹੀਂ ਰੱਖਿਆ, ਮੈਂ ਕੈਨੇਡਾ ਵਗ ਜਾਂ, ਮੈਂ ਅਮਰੀਕਾ ਵਗ ਜਾਂ, ਮੈਂ ਇੰਗਲੈਂਡ ਵਗ ਜਾਂ, ਮੈਂ ਨਿਊਜ਼ੀਲੈਂਡ ਵਗ ਜਾਂ। ਤੁਸੀਂ ਭੱਜ ਜਾਓ, ਭੱਜ ਕੇ ਬਚ ਜਾਓਗੇ। ਜਾਂ ਮੈਨੂੰ ਦੱਸ ਦਿਓ, ਮੈਂ ਕਦੇ ਬਾਹਰ ਜਾਣ ਤੇ ਨਹੀਂ ਤੁਹਾਨੂੰ ਰੋਕਦਾ। ਜਾਓ ਜੀ ਸਦਕੇ ਜਾਓ, ਕਮਾਈਆਂ ਕਰਕੇ ਵਾਪਸ ਜਾਓ। ਮੈਂ ਤੁਹਾਨੂੰ ਹੋਰ ਮਸਲਿਆਂ ਤੇ ਨਹੀਂ ਰੋਕਦਾ। ਤੁਸੀਂ ਮੈਨੂੰ ਦੱਸ ਦਿਓ, ਜੇ ਮੈਂ ਇੱਕ ਵਾਰੀ ਵੀ ਤੁਹਾਡੇ ਖਿਲਾਫ ਬੋਲ ਗਿਆ, ਤੁਸੀਂ ਮੈਨੂੰ ਕਹਿ ਦਿਓ। ਤੁਹਾਡੇ ਜਵਾਕ, ਤੁਹਾਡੇ ਬੱਚੇ ਬਾਹਰ ਜਾ ਕੇ ਉੱਥੋਂ ਦਾ ਸਿਲੇਬਸ ਪੜ੍ਹ ਕੇ, ਉੱਥੋਂ ਦੀ ਸਿੱਖਿਆ ਲੈ ਕੇ ਟੈਂਪੂ ਬਣ ਰਹੇ ਆ। ਤੁਹਾਡੇ ਜਵਾਕ ਸਮਲਿੰਗੀ ਬਣ ਰਹੇ ਆ, ਜੈਂਡਰ ਚੇਂਜ ਕਰਾ ਰਹੇ ਆ, ਕੁੱਤੇ ਬਿੱਲੀਆਂ ਦੀ ਸਿੱਖਿਆ ਉਹ ਪੜ੍ਹਾਈ ਕਰਾਉਣ ਲੱਗ ਗਏ ਤੁਹਾਡੇ ਜਵਾਕਾਂ ਨੂੰ। ਸਰੀ ਸਕੂਲ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਲੋਕਾਂ ਦਾ, ਪੰਜ ਸੱਤ ਹਜ਼ਾਰ ਬੰਦੇ ਦਾ ਪੰਜਾਬੀਆਂ ਦਾ। ਕਿਸੇ ਨੇ ਵੀਡੀਓ ਕਾਲ ਤੇ ਮੈਨੂੰ ਦਿਖਾਇਆ, ਕਹਿੰਦਾ ਬਾਈ ਆਪਣੇ punjabi ਤਾਂ ਇਕੱਠੇ ਹੋਏ ਆ ਵੀ ਸਾਡੇ ਜਵਾਕਾਂ ਨੂੰ ਕੁੱਤਾ ਕਿਵੇਂ ਬਣਨਾ, ਬਿੱਲੀ ਕਿਵੇਂ ਬਣਨਾ, ਗੇ ਕਿਵੇਂ ਬਣਨਾ, ਸਮਲਿੰਗੀ ਕਿਵੇਂ ਬਣਨਾ ਪੜ੍ਹਾਉਣ ਲੱਗ ਗਏ। ਮੈਂ ਸੌਖੇ ਆ, ਤੁਸੀਂ ਤਾਂ ਕਹਿੰਦੇ ਜਵਾਕਾਂ ਖਾਤਰ ਬਾਹਰ ਗਏ ਆ। ਤੁਹਾਡੇ ਪੱਲੇ ਨਾ ਜਵਾਕ ਰਹੇ, ਨਾ ਪੈਸਾ ਰਿਹਾ, ਕੀ ਰਹਿ ਗਿਆ? ਮੁਟਿਆਰਾਂ ਕੁੜੀਆਂ ਅਸੀਂ ਇਕੱਲੀਆਂ ਭੇਜ ਰਹੇ ਹਾਂ। ਇੰਗਲੈਂਡ ਚੋਂ ਮੁੰਡੇ ਰੋ ਰੋ ਕੇ ਫੋਨ ਕਰਦੇ ਆ, ਕਹਿੰਦੇ ਬਾਈ ਹੱਥ ਬਣਾ ਲਾਓ, ਲੋਕਾਂ ਨੂੰ ਸਮਝਾ ਦੇ ਇਕੱਲੀਆਂ ਕੁੜੀਆਂ ਨਾ ਭੇਜੋ, ਇੱਥੇ ਜਿਸਮ ਦਾ ਧੰਦਾ ਚੱਲ ਪਿਆ, ਰੰਡੀ ਬਾਜ਼ਾਰ ਬਣ ਗਏ। ਹੁਣ ਇਹ ਗੱਲਾਂ ਕਈਆਂ ਨੂੰ ਕੌੜੀਆਂ ਲੱਗਣਗੀਆਂ। ਮੈਂ ਤਾਂ ਇੱਕ ਗੱਲ ਮੰਨਦਾ, ਤੂੰ ਆ ਧਰਤੀ ਨੂੰ ਮਾਂ ਮੰਨਦਾ, ਮੇਰੀ ਵੀ ਮਾਂ, ਤੇਰੀ ਮਾਂ, ਸਾਡੀ ਪੰਜਾਬੀਆਂ ਦੀ ਮਾਂ।
ਜੀ
ਅਸੀਂ ਜੇ ਇਹਦੀ ਮਾਂ ਨੂੰ ਪਿੱਠ ਦਿਖਾਵਾਂਗੇ ਤਾਂ ਸਾਨੂੰ ਗਾਹਾਂ ਮੂੰਹ ਕੌਣ ਦਿਖਾਊਗਾ? ਬਗਾਨੀ ਧਰਤੀ ਸਾਨੂੰ ਸਹਾਰਾ ਦੇਊਗੀ? ਨਹੀਂ ਦੇਣਾ। ਜਿਹੜੇ ਅੱਜ ਤੋਂ ਚਾਲੀ ਸਾਲ ਤੀਹ ਸਾਲ ਪਹਿਲਾਂ ਗਿਆ ਗੁਰਪ੍ਰੀਤ, ਉਹ ਤਾਂ ਯਾਰ ਉੱਥੇ ਕੁੜੀਆਂ ਉਹਨਾਂ ਦੀਆਂ ਕਿਸੇ ਨੇ ਕਾਲੇ ਨਾਲ ਬਾਗੀ, ਕੋਈ ਗੋਰੇ ਨਾਲ ਵਿਆਹ ਕਰਾ ਲੈਣਾ, ਦੋ ਜੰਮੇ ਜਵਾਕ ਗਾਹਾਂ ਤੁਰ ਗਏ। ਉਹ ਤਾਂ ਐਂ ਰੋਂਦੇ ਆ ਵੀ ਸ਼ਿੱਪਾਂ ਲੈ ਲਈਆਂ, ਜ਼ਮੀਨਾਂ ਲੈ ਲਈਆਂ, ਟਰਾਂਸਪੋਰਟਾਂ ਖੜੀਆਂ ਕਰ ਲਈਆਂ, ਟਰੱਕ ਲੈ ਲਏ, ਪਰ ਜਵਾਕ ਸਾਡੇ ਕਾਲਿਆਂ ਗੋਰੇ ਨਾਲ ਤੁਰ ਗਏ। ਉਹ ਤਾਂ ਐਂ ਪਿੱਟਦੇ ਆ। ਜਿਹੜੇ ਹੁਣ ਗਏ ਆ, ਜਿਹਨਾਂ ਨੇ ਹੁਣ ਜੰਮੇ ਆ ਪੰਜ ਪੰਜ ਸੱਤ ਸੱਤ ਸਾਲ ਦੇ, ਉਹ ਐਂ ਰੋਂਦੇ ਵੀ ਸਾਡੇ ਜਵਾਕਾਂ ਨੂੰ ਪਤਾ ਨਹੀਂ ਕੀ ਕੁਛ ਬਣਾਈ ਜਾਂਦੇ ਆ। ਤੁਹਾਡੇ ਪੱਲੇ ਕੀ ਰਹਿ ਗਿਆ? ਸਵਾਲ ਇਹ ਆ, ਕਿੱਥੇ ਮਰਜੀ ਕਿਤੇ ਮਰਜੀ ਭੱਜ ਲਓ, ਅਖੀਰ ਨੂੰ ਜਿੰਨਾ ਚਿਰ ਆਪਣੀ ਜੜ ਤੇ ਨਾਲ ਨਹੀਂ ਜੁੜਦੇ, ਆਪਣੇ ਮੂਲ ਨਾਲ ਨਹੀਂ ਜੁੜਦੇ, ਆਪਣੀ ਮਿੱਟੀ ਆਪਣੀ ਧਰਤੀ ਨਾਲ ਨਹੀਂ ਜੁੜਦੇ, ਇੱਥੇ ਵਾਪਸ ਮੁੜ ਕੇ ਨਹੀਂ ਆਉਂਦੇ। ਹੁਣ ਆਪਾਂ ਕਹਿ ਰਹੇ ਹਾਂ ਇਹਦਾ ਖਾਲੀ ਹੋ ਗਈ, ਖਲਾ ਤਾਂ ਭਰੂਗਾ ਹੀ ਨਾ ਕੋਈ। ਉਹ parwasi ਵੀ ਤਾਂ ਹੀ ਆ ਰਹੇ ਆ। ਇੱਥੇ ਆਓ, ਮੈਂ ਇੱਕ ਆ ਇਹਦੀ ਗੱਲ ਤੂੰ ਕਰਦਾ, ਇਹ ਬਿਮਾਰੀ ਹੈ ਕਿ ਨਹੀਂ ਹੈ? ਤੂੰ ਮੰਨਦਾ ਬਿਮਾਰੀ ਹੈ?
ਜੀ।
ਬਹੁਤ ਵੱਡੀ ਬਿਮਾਰੀ ਹੈ ਇਹ। ਜਵਾਕਾਂ ਦਾ ਵਿਕਾਸ, ਬੰਦਿਆਂ ਦੇ ਦਿਮਾਗ ਦਾ ਵਿਕਾਸ, ਆਲੇ ਦੁਆਲੇ ਸੋਚਣ ਦੀ ਸ਼ਕਤੀ ਖਤਮ ਕਰ ਦਿੰਦਾ ਹੈ ਵਿਕਾਸ। ਇਹ ਨਸ਼ੇ ਨੂੰ, ਚਿੱਟੇ ਨੂੰ ਭੈੜੀ ਬਿਮਾਰੀ ਆ। ਆ ਅੱਜ ਹੀ ਮੈਂ ਖਬਰ ਪੜ੍ਹ ਰਿਹਾ ਸੀ ਆਸਟ੍ਰੇਲੀਆ ਦੇ ਵਿੱਚ ਕਿ ਸੋਲਾਂ ਸਾਲ ਤੱਕ ਦੇ ਬੱਚਿਆਂ ਦੇ ਲਈ ਆਸਟ੍ਰੇਲੀਆ ਨੇ ਇਹ 'ਤੇ ਪਾਬੰਦੀ ਲਾਤੀ ਵੀ ਸੋਲਾਂ ਸਾਲ ਤੱਕ ਦਾ ਬੱਚਾ ਸੋਸ਼ਲ ਮੀਡੀਆ ਨਹੀਂ ਵਰਤੂਗਾ, ਉਹ ਥੱਲੇ ਉਮਰ ਦਾ। ਤੇ ਸਾਡੇ ਸਾਲ ਕੁ ਦਾ ਜਵਾਕ ਹੁੰਦਾ ਤੇ ਮਾਵਾਂ ਚੱਕ ਕੇ ਮੂਹਰੇ ਫੜਾ ਦਿੰਦੀਆਂ, ਰੱਖ ਦਿੰਦੀਆਂ ਨੇ। ਖਾਣਾ ਪੀਣਾ ਤੁਹਾਡਾ ਕਿਹੋ ਜਿਹਾ ਹੋ ਗਿਆ? ਨੂਡਲ, ਬਰਗਰ, ਪੀਜ਼ੇ, ਮੋਮਸ, ਕੋਕਾ ਕੋਲਾ, ਪੈਪਸੀ, ਸਟਿੰਗ, ਦੁੱਧ, ਘਿਓ, ਦਹੀਂ, ਤੁਹਾਡਾ ਖੋਆ, ਮੱਖਣੀ ਕਿੱਥੇ ਗਏ? ਪਸ਼ੂ ਵੇਚਤੇ ਲੋਕਾਂ ਨੇ ਵੀ ਇਹ ਤਾਂ ਖਰਚਾ ਹੀ ਬੜਾ ਆਉਂਦਾ, ਜਾਂ ਅਚਾਰ ਪਾਉਣ ਲੱਗ ਗਏ ਪਸ਼ੂਆਂ ਨੂੰ। ਅਸੀਂ ਇਹ ਕੋਈ ਇੱਕ ਪਾਸੋਂ ਥੋੜ੍ਹੀ ਹੋ ਰਿਹਾ ਵੀ ਸਾਡੇ ਨਾਲ ਆਹ ਵਾਪਰ ਰਿਹਾ, ਅਸੀਂ ਤਾਂ ਚਾਰ ਚੁਫੇਰੋਂ ਘਿਰ ਗਏ ਹਾਂ ਭਰਾਵਾ।
ਇਹ ਤੁਹਾਨੂੰ ਕੀ ਲੱਗਦਾ ਇਹ ਪਲੈਨਿੰਗ ਦੇ ਥਰੂ ਹੋ ਰਿਹਾ ਜਾਂ ਅਨਪਲੈਨਿੰਗ ਆ, ਵੀ ਕੁਦਰਤੀ ਤੌਰ ਤੇ ਹੀ ਆ ਵੀ ਬੰਦਾ ਛੱਡੀ ਜਾਂਦਾ ਜਾਈ ਜਾਂਦਾ? ਦੂਸਰਾ ਲਾਸਟ ਸਵਾਲ ਇਹ ਵੀ ਹੈ ਕਿ ਲੱਖਾ ਸਿੰਘ ਸਿਧਾਣਾ ਇਹ ਵਰਤਾਰੇ ਨੂੰ ਕਿਵੇਂ ਰੋਕੂ?
ਦੇਖੋ, ਫਰਜ਼ ਆ, ਨਿਭਾ ਰਹੇ ਹਾਂ। ਰੋਕਣ ਦੀ ਗੱਲ ਜਿਹੜੀ ਕਰ ਰਹੇ ਹਾਂ, ਹੋਕਾ ਦੇ ਰਹੇ ਹਾਂ, ਜਗਾ ਰਹੇ ਹਾਂ, ਲੰਮੇ ਸਮੇਂ ਤੋਂ ਤੁਰੇ ਹੋਏ ਹਾਂ। ਨਾ ਉਮੀਦ ਨਹੀਂ ਹੈਗਾ, ਨਿਰਾਸ਼ ਨਹੀਂ ਹੈਗਾ, ਹਤਾਸ਼ ਨਹੀਂ ਹੈਗਾ, ਨਾ ਮੈਂ ਥੱਕਿਆ, ਨਾ ਮੈਂ ਹੰਭਿਆ, ਨਾ ਮੈਂ ਲੜੂੰਗਾ। ਮੈਂ ਜਿਹੜੇ ਰਾਹ ਪਿਆ ਹੋਇਆ, ਪਤਾ ਨਹੀਂ ਕੱਲ੍ਹ ਨੂੰ ਚੱਕ ਕੇ ਸਰਕਾਰ ਕੋਈ ਪਰਚਾ ਦੇ ਦੇ, ਪਤਾ ਨਹੀਂ ਚੱਕ ਕੇ ਕਿਤੇ ਮਰਵਾ ਦੇ। ਇਹ ਪਹਿਲਾਂ ਹੀ ਬੰਦੇ ਮਰਵਾਏ, ਪਹਿਲਾਂ ਵੀ ਅੰਦਰ ਕੀਤੇ ਆ, ਪਰ ਅਖੀਰਲੇ ਸਾਹ ਤੱਕ, ਅਖੀਰਲੇ ਦਮ ਤੱਕ ਆਪਣੇ ਲੋਕਾਂ ਦੀ ਗੱਲ, ਆਪਣੀ ਧਰਤੀ ਦੀ ਗੱਲ, ਆਪਣੇ ਪੰਜਾਬ ਦੀ ਗੱਲ, ਪੰਜਾਬੀ ਦੀ ਮੈਂ ਕਰਦਾ ਹੀ ਰਹਿਣਾ।
ਤੇ ਇਹ ਪਲੈਨਿੰਗ ਨਾਲ ਹੋ ਰਿਹਾ ਜਾਂ ਅਨਪਲੈਨਿੰਗ ਹੈ?
ਦੂਜੀ ਗੱਲ, ਇਹ ਪ੍ਰੀ ਪਲਾਨ ਆ, ਇਹ ਪੂਰੀ ਸਾਜ਼ਿਸ਼ ਆ।
ਕੱਲੀ ਭਾਰਤ ਦੀ ਹੈ ਤੇ ਪੂਰੇ ਉੱਪਰਲੇ ਤੱਕ ਤੇ।
ਸਾਜ਼ਿਸ਼ ਵੀ ਹੈ ਤੇ ਨਾਲ ਅਸੀਂ ਵੀ ਬਰਾਬਰ ਦੇ ਦੋਸ਼ੀ ਹਾਂ। ਸਾਜ਼ਿਸ਼ ਵੀ ਆ, ਦੋਸ਼ੀ ਤਾਂ ਅਸੀਂ ਆ ਨਾ। ਅਸੀਂ ਜਮਾਈ ਬਣਾ ਕੇ ਕਿਹਨੇ ਬਿਠਾਇਆ? ਸਰਕਾਰ ਨੇ ਤਾਂ ਨਹੀਂ ਕਿਹਾ ਸਾਨੂੰ। ਅੱਜ ਮੈਨੂੰ ਸਮਸਪੁਰ ਕੋਟਲੇ ਤੋਂ ਫੋਨ ਆਉਂਦਾ ਕਿ ਸਾਡੇ ਬੰਦੇ ਨਹੀਂ ਉੱਠ ਰਹੇ ਜੀ, ਵੀਹ ਵੀਹ ਹਜ਼ਾਰ ਰੁਪਇਆ ਕਿਰਾਇਆ ਹੋਇਆ ਪਿਆ ਤੇ ਅਸੀਂ ਜਦੋਂ ਕਿਰਾਇਆ ਮੰਗਦੇ ਹਾਂ ਗਲ ਪੈਂਦੇ ਆ, ਜਦੋਂ ਕਹਿੰਦੇ ਘਰੋਂ ਉੱਠ ਜਾਓ ਫਿਰ ਗੱਲ ਨਹੀਂ ਸੁਣਦੇ, ਤੁਰ ਜਾਂਦੇ ਆ ਘਰੋਂ ਕੰਮਾਂ ਧੰਦਿਆਂ ਤੇ। ਮੈਂ ਕਿਹਾ ਜਮਾਈ ਕਿਹਨੇ ਬਣਾਇਆ? ਫੁੱਲਾਂ ਦੇ ਹਾਰ ਵੀ ਪਾ ਕੇ ਘਰੇ ਬਿਠਾਇਆ ਕਿਹਨੇ ਆ? ਤੁਹਾਨੂੰ ਇਕੱਲਾ ਪੈਸਾ ਦਿਖ ਗਿਆ, ਤੁਹਾਨੂੰ ਆਉਣ ਵਾਲਾ ਸਮਾਂ ਹੀ ਨਹੀਂ ਦਿਖਿਆ ਯਾਰ। ਅਸੀਂ ਇਹ ਇਹਨਾਂ ਗੱਲਾਂ ਦੇ ਆਪ ਦੋਸ਼ੀ ਹਾਂ, ਆਪ ਕਸੂਰਵਾਰ ਹਾਂ। ਤਾਂ ਮੈਂ ਕਹਿੰਦਾ ਵੀ ਐਡੇ ਐਡੇ ਦੇਖ ਗੁਰਪ੍ਰੀਤ, ਜੇ ਤੈਨੂੰ ਲੱਗਦਾ ਵੀ ਲੋਕਾਂ 'ਚ ਜਾਗਰਤੀ ਨਹੀਂ ਹੈਗੀ, ਇਹ ਤਾਂ ਭੁਲੇਖਾ ਆਪਣਾ। ਕੁੱਲ ਬੰਦਾ ਜਾਗਿਆ ਹੋਇਆ, ਜਾਗਰੂਕ ਹੈ, ਕੁੱਲ ਬੰਦੇ ਨੂੰ ਸਮਝ ਆ, ਚਾਨਣਾ, ਗਿਆਨ ਆ ਵੀ ਕੀ ਹੋ ਰਿਹਾ, ਕੀ ਕੌਣ ਕਰ ਰਿਹਾ। ਪਰ ਲੋਕ ਇਸ ਪੱਖੋਂ ਨਿਖਿੱਧ ਤੇ ਨਿਕੰਮੇ ਹੋ ਗਏ। ਲੋਕਾਂ ਦੇ ਇਕੱਲਾ ਪੈਸਾ ਮੁੱਖ ਰੱਖ ਲਿਆ, ਇੱਜ਼ਤ ਅਣਖ ਨਾਲ, ਧਰਤੀ ਬੋਲੀ ਪਾਣੀ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਸਰੋਕਾਰ ਨਹੀਂ। ਸਭ ਬੰਦੇ ਅਗਲਾ ਕਹਿੰਦਾ ਬਸ ਕੋਈ ਲੜੀ ਜਾਵੇ, ਕੋਈ ਮਰੀ ਜਾਵੇ, ਉਹ ਕਰਦੇ, ਕੋਈ ਲੱਖਾ ਕਰਦੇ, ਕੋਈ ਅਮਿਤੋਜ ਕਰਦੇ, ਕੋਈ ਗੁਰਪ੍ਰੀਤ ਕਰਦੇ, ਉਹ ਕਰਦੇ, ਸਾਨੂੰ ਕੋਈ ਚੱਕਰ ਨਹੀਂ। ਹਾਂ ਫਿਰ ਅਸੀਂ ਠੀਕ ਹੈ ਕਹਿੰਦੇ ਵੀ ਠੀਕ ਕਰਤਾ, ਅਸੀਂ ਨਹੀਂ ਉੱਠ ਕੇ ਲੜਨਾ। ਇਹ ਇਹ ਪਲੈਨਿੰਗ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਸਿਆਸਤ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਤੁਹਾਡੇ ਨਾਲ ਹੈ ਉਹ ਕੀ ਰਿਹਾ ਤੇ ਹੋਣਾ ਕੀ ਹੈ। ਜੇ ਮੰਨ ਲਓ ਤੁਸੀਂ ਆਪਣਾ ਰਾਜੋਆਣਾ ਸਾਹਿਬ ਬਾਹਰ ਆਏ ਤਿੰਨ ਘੰਟਿਆਂ ਲਈ, ਉਹਨਾਂ ਨੇ ਬੜੀ ਸੋਹਣੀ ਗੱਲ ਬੋਲ ਕੇ ਗਏ ਕਿ ਲੋਕੋ ਇਕੱਠੇ ਹੋ ਜਾਓ, ਸਮੁੱਚੀ ਕੌਮ, ਸਮੁੱਚਾ ਪੰਜਾਬ ਇਕੱਠੇ ਹੋ ਜਾਏ। ਵਧੀਆ, ਇਕੱਠੇ ਹੋ ਜਾਓ ਯਾਰ, ਕਿਉਂ ਨਹੀਂ ਹੋ ਰਹੇ? ਕੀ ਸਾਡੀ ਈਗੋ, ਅਸੀਂ ਕੀ ਲੈ ਜਾਂਗੇ ਯਾਰ? ਕੋਈ ਲੈ ਜਾਂਗੇ ਗੁਰਪ੍ਰੀਤ? ਅਸੀਂ ਹਿੱਕ ਤੇ ਧਰ ਕੇ ਲੈ ਜਾਂਗੇ ਵੀ ਅਸੀਂ ਹੰਕਾਰ ਚੱਕੀ ਫਿਰਦੇ, ਮੈਂ ਉਹਦੇ ਨਾਲ ਨਹੀਂ ਤੁਰਨਾ, ਮੈਂ ਵੱਡਾ ਚੌਧਰੀ ਹਾਂ। ਕਿਹੜੇ ਤੁਸੀਂ ਚੌਧਰੀ ਆ? ਫਿਰ ਸਭ ਦੇ ਛਿੱਤਰ ਪੈਣੇ ਆ, ਸਾਰਿਆਂ ਦਾ ਥੋੜਾ ਜਲੂਸ ਨਿਕਲਣਾ। ਹੁਣ ਡੱਲੇਵਾਲ ਸਾਹਿਬ ਆ, ਛੱਬੀ ਤਰੀਕ ਨੂੰ ਮਰਨ ਵਰਤ ਤੇ ਬੈਠ ਰਿਹਾ ਇੱਕ ਪਝੱਤਰ ਸਾਲ ਦਾ ਬੰਦਾ, ਜਿਹੜਾ ਕੈਂਸਰ ਦਾ ਮਰੀਜ਼ ਆ। ਕਿਹਦੀ ਖਾਤਰ ਬਈ? ਮੈਂ ਦੇਖੂੰ ਕਿੰਨੇ ਕੁ ਲੋਕ ਜਾਂਦੇ ਆ। ਅਠਾਈ ਅਠਾਈ ਤੀਹ ਤੀਹ ਸਾਲ ਤੋਂ ਤੁਹਾਡੀ ਖਾਤਰ ਜੇਲ੍ਹਾਂ 'ਚ ਬੰਦ ਆ। ਤੇਰਾਂ ਹਜ਼ਾਰ ਪੰਜਾਬ ਦਾ ਪਿੰਡ ਆ, ਕੌਮਨ ਸਾਹਿਬ ਮੋਰਚਾ ਲੱਗਿਆ ਮੋਹਾਲੀ, ਕਿੰਨੇ ਬੰਦੇ ਪਹੁੰਚਦੇ ਆ ਉੱਥੇ? ਜੇ ਇੱਕ ਬੰਦਾ ਵੀ ਨਿਕਲੇ ਤੇਰਾਂ ਹਜ਼ਾਰ ਬੰਦਾ ਤਾਂ ਪਹੁੰਚ ਜੂਗਾ ਉੱਥੇ। ਕਿੰਨੇ ਕੁ ਬੰਦੇ ਜਾਂਦੇ ਨੇ? ਨਹੀਂ ਜਾਂਦਾ ਕੋਈ। ਨਾਲੇ ਵਿਹਲੇ ਨੇ ਸਭ, ਵਿਹਲੇ ਆ, ਕੋਈ ਇੱਥੇ ਕੰਮ ਕੁਮ ਕਰਦਾ? ਪਿੰਡ 'ਚੋਂ ਚਾਰ ਬੰਦੇ ਨਹੀਂ ਕੰਮ ਕਰਨ ਵਾਲੇ ਤੁਹਾਨੂੰ ਮਿਲਣੇ।
ਤਾਂ ਇਹ ਚੀਜ਼ਾਂ ਨੂੰ ਸੋਚਣਾ ਪੈਣਾ, ਮੁੜਨਾ ਪੈਣਾ, ਸਮਝਣਾ। ਮੈਂ ਇੱਕ ਗੱਲ ਕਹਿਣਾ ਤੁਹਾਨੂੰ ਅੱਜ, ਮੇਰੀ ਗੱਲ ਚੇਤੇ ਰੱਖੀ, ਜੇ ਪੰਜਾਬ ਨਾ ਸੰਭਲਿਆ, ਨਾ ਮੁੜਿਆ, ਤੁਹਾਡੇ ਕੋਲ ਬਾਹਲਾ ਸਮਾਂ ਨਹੀਂ ਬਚਿਆ। ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਕਾਤਲ ਹੋ, ਲਿਖ ਕੇ ਲੈ ਲਓ ਮੇਰੇ ਤੋਂ। ਤੁਸੀਂ ਜ਼ਿੰਮੇਵਾਰ ਹੋਵੋਗੇ, ਉਹਨਾਂ ਦਾ ਕੋਈ ਜ਼ਿੰਮੇਵਾਰ ਨਹੀਂ। ਤੁਸੀਂ ਖੁਦ ਲੋਕ ਆਪਣੀਆਂ ਆਪਣੇ ਜਵਾਕਾਂ ਦੇ ਕਾਤਲ ਲੋਕ ਆ, ਜਿਹੜੇ ਹਾਲਾਤਾਂ ਨੂੰ ਹੁਣ ਤੁਸੀਂ ਤੁਰੇ ਹੋਏ ਆ ਤੇ ਵਧੇ ਹੋਏ ਆ ਤੇ ਚੁੱਪ ਕਰੇ ਬੈਠੇ ਹੋ। ਨਹੀਂ ਫਿਰ ਆ ਜਾਓ, ਫੇਰ ਨਾ ਪਛਤਾਇਓ ਵੀ ਕੋਈ ਉੱਠਿਆ ਨਹੀਂ, ਕੋਈ ਲੜਿਆ ਨਹੀਂ, ਕੋਈ ਖੜਾ ਨਹੀਂ। ਅੱਜ ਹੋਕਾ, ਜਿਹੜੇ ਮਰਜ਼ੀ ਮੁੱਦੇ ਉੱਤੇ ਖੜ ਕੇ ਅਸੀਂ ਲੜਦੇ ਵੀ, ਸਾਡਾ ਸਾਥ ਦੇ ਦਿਓ, ਇੰਨਾ ਹੀ ਭਾਲਦੇ ਆ ਪੰਜਾਬ ਦੇ ਲੋਕ।
ਸੋ ਲੱਖਾ ਸਿੰਘ ਸਿਧਾਣਾ ਉਹਨਾਂ ਨੇ ਆਪਣਾ ਜਿਹੜਾ ਹੈਗਾ ਗੱਲਾਂ ਤੁਹਾਡੇ ਸਾਹਮਣੇ ਰੱਖੀਆਂ ਕਿ ਪੰਜਾਬ ਦੇ ਕੋਲ ਹੁਣ ਬਹੁਤ ਜ਼ਿਆਦਾ ਸਮਾਂ ਨਹੀਂ।
ਹਾਂ ਹਾਂ ਇਹ ਇੱਕ ਮਿੰਟ, ਇੱਕ ਮਿੰਟ, ਆਹ ਗੱਲ ਤਾਂ ਰਹਿ ਗਈ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਹ ਮੈਂ ਗੱਲ ਇੰਨੀ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਨੂੰ, ਜੇ ਪੰਜਾਬ ਦਾ, ਇੱਕ ਮਿੰਟ ਮੈਂ ਤੈਨੂੰ ਦਿਖਾਉਣਾ, ਇਹ ਤਾਂ ਯਾਰ ਆਹ ਨਵੀਂ ਦੇਖ ਲਓ, ਇਹ ਪੂਰੀ ਪੂਰੀ ਦੇਖ ਲਓ ਮਾੜੀ ਜੀ, ਆਹ ਦੇਖਿਓ। ਇਹ ਕੋਈ ਲੁਧਿਆਣੇ ਦਾ ਜਤਿੰਦਰ ਗੋਰਿਆਨ ਆ ਤੇ ਕੋਈ ਅਦਵੇਸ਼, ਕੋਈ ਪਤਾ ਨਹੀਂ ਕੌਣ ਆਪਣੇ ਮੁਲਕ ਨੂੰ ਵਕੀਲ ਕਹਿੰਦਾ। ਇਹ ਵੀ parwasi ਬੰਦੇ ਨੇ, ਲੁਧਿਆਣੇ ਰਹਿੰਦੇ ਆ। ਸ਼ਰੇਆਮ ਡੀਐਸਪੀ ਨੂੰ, ਐਸਐਚਓ ਨੂੰ, ਏਐਸਆਈ ਨੂੰ ਧਮਕੀਆਂ ਮਾਰਿਆ, ਥੱਲੇ ਉਂਗਲਾਂ ਕਰ ਓਏ, ਮੇਰਾ ਦਿਮਾਗ ਨਾ ਖਰਾਬ ਕਰਦੀ। ਜੇ ਇੱਥੇ ਪੰਜਾਬ ਪੁਲਿਸ ਸੁਰੱਖਿਅਤ ਨਹੀਂ ਹੈਗੀ, ਆਮ ਲੋਕ ਸੁਰੱਖਿਅਤ ਹੈਗੇ ਆ? ਕੋਈ ਪਰਚਾ ਹੋਇਆ ਇਹਨਾਂ ਤੇ? ਇੱਕੀ ਦੇ ਵਿੱਚ ਰਾਮੇ ਰਿਫਾਈਨਰੀ 'ਚ ਗੱਡੀਆਂ ਫੂਕਤੀਆਂ ਪੰਜਾਬ ਪੁਲਿਸ ਦੀਆਂ ਪ੍ਰਵਾਸੀਆਂ ਨੇ, ਕੋਈ ਮੁਕੱਦਮਾ ਦਰਜ ਹੋਇਆ? ਕਿਉਂ ਦੱਬਿਆ ਗਿਆ ਸਾਰੀ ਕਾਰਵਾਈ ਨੂੰ? ਕਿਉਂ ਆ ਆਪਣੇ ਆਪ ਨੂੰ ਬੀਜੇਪੀ ਦਾ ਪ੍ਰਧਾਨ ਕਹਾਉਂਦਾ ਕਿ ਮੈਂ ਜ਼ਿਲ੍ਹਾ ਪ੍ਰਧਾਨ ਆ, ਸ਼ਰੇਆਮ ਪੁਲਿਸ ਨੂੰ ਇੱਕ ਨਹੀਂ ਦਸ ਵੀਡੀਓ ਦੀਆਂ ਸਾਹਮਣੇ ਆ ਗਈਆਂ। ਇੱਥੇ ਸਾਡਾ ਬੰਦਾ ਮਾੜੀ ਮੋਟੀ ਕੋਈ ਓਏ ਕਹਿ ਦੇ ਤੇ ਪੁਲਿਸ ਲੰਮਾ ਪਾ ਦਿੰਦੇ ਆ ਕੁੱਟ ਕੇ, ਪੱਗਾਂ ਸਾਡੀਆਂ ਲਾਹੁੰਦੇ ਨੇ ਯੂਨੀਵਰਸਿਟੀ 'ਚ ਮੁੰਡੇ ਕੁੜੀਆਂ ਕੁੱਟੀਆਂ ਸਾਡੀਆਂ ਚੰਡੀਗੜ੍ਹ, ਤੇ ਸਾਡਾ ਆਹ ਟੀਚਰ ਰੋਜ਼ ਕੁੱਟੀਦੇ ਆ। ਤੇ ਇਹ ਇਹਦੇ ਉੱਤੇ ਕੋਈ ਪੰਜਾਬ ਪੁਲਿਸ ਦਾ ਜਵਾਬ ਹੋਊਗਾ, ਕੋਈ ਸਰਕਾਰ ਦਾ ਜਵਾਬ ਹੋਊਗਾ? ਹੈ ਲੱਗਦਾ ਤੈਨੂੰ ਵੀ ਕੋਈ ਸੁਰੱਖਿਅਤ ਹੈ ਇੱਥੇ ਬੰਦਾ? ਕਿਸ ਤਰੀਕੇ ਨਾਲ ਲੋਕਾਂ ਦੇ ਗਲ ਪੈ ਰਹੇ ਨੇ ਯਾਰ, ਇਹ ਕਿਹੜੀ ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਕਿਹੜੀ ਕਾਨੂੰਨ ਦੀ ਗੱਲ ਕਰਦੇ ਆ ਇਹ?
ਇੱਥੇ ਕੋਈ ਕਹਿ ਕੇ ਗੈਂਗਸਟਰ ਲੱਤ 'ਚ ਗੋਲੀ ਮਾਰ ਦਿੰਦੇ ਆ, ਕੋਈ ਕਹਿ ਕੇ ਗੈਂਗਸਟਰ ਐਕਸੀਡੈਂਟ 'ਚ ਬਣਾ ਕੇ ਮਾਰ ਦਿੰਦੇ ਆ, ਕੋਈ ਕਹਿ ਕੇ ਗੈਂਗਸਟਰ ਜੀ ਇਹ ਤਾਂ ਉਲਟੀ ਕਰਨ ਉਤਰਿਆ ਸੀ, ਇਹਦਾ ਰਫਲ ਖੋਹ ਕੇ ਮਾਰਨ ਲੱਗੇ, ਜਵਾਬੀ ਕਾਰਵਾਈ 'ਚ ਮਾਰਤਾ। ਇਹਦਾ ਜੀ ਅਸੀਂ ਤਾਂ ਬਿਆਸ ਦਰਿਆ 'ਚ ਅਸਲਾ ਕਢਾਉਣ ਗਏ ਸੀਗੇ, ਇਹਨੇ ਅਸਲਾ ਕੱਢ ਕੇ ਚਲਾਤਾ ਤੇ ਅਸੀਂ ਮਾਰਤਾ। ਲੈ ਯਾਰ, ਕੋਈ ਇਹ ਤੇ ਗੱਲ ਹੀ ਨਹੀਂ ਕਰ ਰਿਹਾ। ਰੋਜ਼ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਪੰਜਾਬ 'ਚ। ਕਿੱਧਰ ਨੂੰ ਕੀ ਪੁਲਿਸ ਸਟੇਟ ਬਣ ਗਿਆ ਪੰਜਾਬ? ਕਾਨੂੰਨ ਹੈ ਯਾਰ, ਅਦਾਲਤਾਂ ਨੇ, ਜੱਜ ਨੇ, ਤੁਹਾਡੇ ਕੋਲੇ ਜੇਲ੍ਹਾਂ ਨੇ, ਇਹ ਕਿੱਧਰ ਨੂੰ ਹੋਏ ਆ ਅਸੀਂ? ਆਹ ਮਸਲੇ ਨੂੰ ਹੁੰਦਿਆਂ ਨੂੰ ਕਈ ਮਹੀਨੇ ਹੋ ਗਏ ਆਪਣਾ ਗੁਰਪ੍ਰੀਤ ਸਿੰਘ, ਕਈ ਮਹੀਨੇ ਨਹੀਂ, ਜਦੋਂ ਸਰਕਾਰ ਆਈ ਉਦੋਂ ਦਾ ਕੰਮ ਵਧਿਆ ਹੋਇਆ ਪੂਰੇ ਪੰਜਾਬ 'ਚ ਗੋਲੀਆਂ ਮਾਰਨ ਵਾਲਾ। ਕੋਈ ਵਿਰੋਧੀ ਧਿਰ ਦਾ ਬੰਦਾ, ਕੋਈ ਸਾਡਾ ਅਕਾਲ ਤਖਤ ਸਾਹਿਬ ਦਾ ਜਥੇਦਾਰ, ਕੋਈ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਕੋਈ ਹੋਰ ਬੰਦਾ ਬੋਲ ਰਿਹਾ ਕੀ ਸਾਰੇ ਹੀ ਚਾਹੁੰਦੇ ਵੀ ਠੀਕ ਆ ਯਾਰ, ਨਿਬੇੜ ਦਿਓ ਪੰਜਾਬ ਦੀ ਜਵਾਨੀ, ਮਾਰ ਦਿਓ ਯਾਰ?
ਤੁਹਾਨੂੰ ਕੀ ਲੱਗਦਾ ਉਹਨਾਂ ਜਿੰਨਾ ਜੇ ਆ ਜਿਹੜੇ ਆਪਣਾ ਕਿ ਜਿਹੜੇ ਅਹੁਦਿਆਂ ਤੇ ਬੈਠੇ ਜ਼ਿੰਮੇਵਾਰੀ ਨਹੀਂ ਨਿਭਾ ਰਹੇ ਸਾਰੇ ਸਰ?
ਨਹੀਂ ਯਾਰ, ਮੈਂ ਕਹਿੰਦਾ ਸਾਡੀ ਸੋਚ ਦੀ ਗੱਲ ਦੇਖੋ ਨਾ ਵੀ ਐਡਾ ਕੁਝ ਹੋ ਰਿਹਾ, ਇੰਨਾ ਵਾਪਰ ਰਿਹਾ, ਇੰਨਾ ਰੋਹ ਤੁਹਾਡੇ ਸਾਹਮਣੇ ਹੋ ਰਿਹਾ, ਕਿਉਂ ਨਹੀਂ ਕੋਈ ਬੋਲ ਰਿਹਾ, ਕਿਉਂ ਨਹੀਂ ਰੌਲਾ ਪਾ ਰਿਹਾ?
ਇੰਨੇ
ਤੁਹਾਡੀ ਤੁਹਾਡਾ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਚੰਡੀਗੜ੍ਹ ਦੇ ਵਿੱਚ, ਦਸ ਏਕੜ ਜ਼ਮੀਨ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਦਾ ਸੈਂਟਰ ਨੇ ਜਾਰੀ ਕਰਤਾ, ਤੁਸੀਂ ਚੁੱਪ ਹੋ ਯਾਰ।
ਤੁਸੀਂ ਇੱਕ ਵੱਡੇ ਮੰਨ ਲਓ ਫਿਰ ਵੀ ਚਿਹਰਾ ਹੋ ਪੰਜਾਬ ਦਾ, ਤੁਸੀਂ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਸਾਰਿਆਂ ਨਾਲ ਮਿਲ ਬੈਠ ਕੇ ਜਿਹੜਾ ਨੂੰ ਇੱਕ ਹੋਣ ਦਾ ਸੱਦਾ ਦਿੱਤਾ ਜਾਵੇ? ਕਿਸੇ ਨੂੰ ਤਾਂ ਜਿਹੜਾ ਕਮਿਊਨੀਕੇਟ ਕਰਨਾ ਹੀ ਪੈਣਾ ਨਾ ਵਿੱਚ।
ਮੈਂ ਤਾਂ ਭਰਾਵਾ ਹਰ ਇੱਕ ਬੰਦੇ ਦੇ ਪੈਰੀਂ ਹੱਥ ਲਾਉਣ ਨੂੰ ਤਿਆਰ ਆ ਵੀ ਤੁਸੀਂ ਪੰਜਾਬ ਖਾਤਰ ਇਕੱਠੇ ਹੋ ਜਾਓ, ਪਰ ਅੰਦਰੋਂ ਬੇਈਮਾਨਾ ਕੱਢੋ, ਅੰਦਰੋਂ ਕਿੱਲਾ ਕੱਢੋ, ਧੌਣ ਚੋਂ ਹੰਕਾਰ ਵਾਲਾ, ਚੌਧਰਪਨੇ ਵਾਲਾ, ਇਕੱਠੇ ਹੋ ਯਾਰ ਸਾਰੇ ਆਪਾਂ ਸਮਰਪਿਤ ਹੋ ਕੇ ਚੱਲੀਏ।
ਇਕੱਲੇ ਕੱਲ ਨਹੀਂ ਇਕੱਲੇ ਮੰਨ ਲਓ
ਅਕਾਲ ਤਖਤ ਸਾਹਿਬ ਤੇ ਜਾ ਕੇ ਸੋਹਾਂ ਪਾ ਕੇ ਚੱਲ ਗਏ ਵੀ ਨਹੀਂ ਅਸੀਂ ਪੰਜਾਬ ਨੂੰ ਸਮਰਪਿਤ ਹੋ ਕੇ ਤੁਰੇ ਹਾਂ ਯਾਰ। ਆਓ ਯਾਰ, ਮੈਂ ਤਾਂ ਮੈਂ ਤਾਂ ਭਰਾਵਾ ਪਹਿਲਾਂ ਵੀ ਬਹੁਤ ਬੰਦਿਆਂ ਕੋਲੇ ਗਿਆ, ਮੈਂ ਤਾਂ ਹੁਣ ਵੀ ਗਿਆ ਕਈ ਬੰਦਿਆਂ ਨੂੰ, ਮੈਂ ਹੁਣ ਵੀ ਜਾ ਕੇ ਮੈਂ ਕਿਹਾ ਜਿਹੜੇ ਚੰਗੇ ਸੋਚ ਵਾਲੇ ਬੰਦੇ, ਅੱਜ ਵੀ ਕਈ ਬੁੱਧੀਜੀਵੀ ਬੰਦੇ ਨੇ, ਡਾਕਟਰ ਪਿਆਰੇ ਲਾਲ ਗਰਗ ਆ, ਹਮੀਰ ਸਿੰਘ ਵਰਗੇ ਨੇ, ਕੁਝ ਹੋਰ ਬੰਦੇ ਨੇ, ਆਪਣੇ ਅਜਮੇਰ ਸਿੰਘ ਵਰਗੇ ਨੇ, ਕੋਈ ਬੰਦੇ ਹੈਗੇ ਜਿਹੜੇ ਅੱਜ ਵੀ ਬੰਦੇ ਕੋਈ ਇਹਨਾਂ ਗੱਲਾਂ ਦੇ ਬੋਲ ਰਹੇ ਨੇ, ਜਿਹੜੇ ਗੈਰ ਸਿਆਸੀ ਬੰਦੇ ਨੇ, ਸਿਆਸੀ ਬੰਦਿਆਂ ਦੇ ਵਿੱਚੋਂ ਮਤਲਬ ਕਿ ਗਾਂਧੀ ਵਰਗੇ ਨੇ ਜਾਂ ਛੋਟੇ ਪਰ ਬੰਦੇ ਬਹੁਤ ਨੇ। ਪ੍ਰਗਟ ਸਿੰਘ ਹੈ, ਹਾਕੀ ਦਾ ਪਲੇਅਰ ਹੈ, ਕਾਂਗਰਸੀ ਹੈ, ਖਹਿਰਾ ਹੈ, ਕਾਂਗਰਸੀ ਹੈ, ਪਰ ਕਿਤੇ ਨਾ ਕਿਤੇ ਤਾਂ ਗੱਲ ਪੰਜਾਬ ਦੀ ਕਰਦੇ ਨੇ। ਚੰਨੀ ਹੈ, ਕਿਤੇ ਨਾ ਕਿਤੇ ਉਹ ਵੀ ਕਰ ਜਾਂਦਾ, ਉਹ ਤਾਂ ਮੋਦੀ ਮੂਹਰੇ ਵੀ ਅੜ ਗਿਆ ਸੀਗਾ। ਉਹੋ ਜਿਹੇ ਬੰਦੇ ਇਕੱਠੇ ਹੋ ਜਾਓ ਯਾਰ। ਹੁਣ ਤੁਸੀਂ ਦੇਖੋ ਜਦੋਂ ਖਹਿਰੇ ਨੇ ਮੁੱਦਾ ਚੱਕਿਆ ਸੀਗਾ ਨਾ ਆ ਕਾਨੂੰਨ ਵਾਲਾ, ਤੇ ਸਾਰੀ ਕਾਂਗਰਸ ਦੀ ਲੀਡਰਸ਼ਿਪ ਉਹਦੇ ਖਿਲਾਫ ਖੜੀ ਹੋ ਗਈ ਸੀ, ਕਾਨੂੰਨ ਜਿਹੜਾ ਪ੍ਰਵਾਸੀਆਂ ਦੇ ਬਣਨਾ ਚਾਹੀਦਾ। ਉਹ ਭਲਿਓ ਮਾਨਸੋ, ਤੁਸੀਂ ਕਰ ਕੀ ਰਹੇ ਹੋ? ਕਿ ਸਦਾ ਥੋੜੀ ਤੁਹਾਡੇ ਕੋਲ ਕੁਰਸੀਆਂ ਪਾਵਰਾਂ ਰਹਿਣੀਆਂ ਨੇ ਯਾਰ। ਪੁਲਿਸ ਦੇ ਗਲ ਪੈਣ ਲੱਗ ਗਏ ਯਾਰ ਬੰਦੇ, ਜਿਹੜੇ ਇੱਥੇ ਬੰਦੇ ਬਾਹਰੋਂ ਆ ਕੇ ਬਸ ਰਹੇ ਨੇ, ਹੁਣ ਉਹਨਾਂ ਦਾ ਕੋਈ ਟਿਕਾਣਾ ਤਾਂ ਹੈ ਨਹੀਂ।
ਜੀ।
ਉਹ ਪਿਛਲਾ ਕੋਈ ਟਿਕਾਣਾ ਨਹੀਂ, ਪਤਾ ਨਹੀਂ ਕਿੱਥੋਂ ਆਏ ਆ, ਯੂਪੀ ਤੋਂ ਆ, ਬਿਹਾਰ ਤੋਂ ਇੱਥੇ ਆਏ, ਵੋਟ ਬਣ ਗਈ, ਆਧਾਰ ਕਾਰਡ ਬਣ ਗਿਆ, ਵੋਟਰ ਕਾਰਡ ਬਣ ਗਿਆ, ਬਸ ਇੱਥੇ ਰਹਿਣ ਲੱਗ ਗਏ, ਉਹ ਰਿਹਾਇਸ਼ ਕਰ ਲਈ। ਇੱਥੇ ਕੋਈ ਕਾਂਡ ਕਰਦੇ ਆ, ਉਹ ਭੱਜ ਜਾਂਦੇ ਆ, ਬੰਦੇ ਨਹੀਂ ਇੱਥੇ ਆਉਂਦੇ। ਜਿਹੜਾ ਆਪਣਾ ਬੰਦਾ ਮਾਰਿਆ ਗੁਰਚਰਨ ਸਿੰਘ ਦੁਲੱਦੀ ਪਿੰਡ ਨਾਭੇ 'ਚ, ਉਹ ਇੱਕ ਫੜਦੇ ਦੋ ਥਿਆਏ ਨਹੀਂ। ਇਸੇ ਪਿੰਡ ਦੇ ਵਿੱਚ ਅੱਜ ਤੋਂ ਡੇਢ ਸਾਲ ਪਹਿਲਾਂ ਕੁੰਬੜਾਂ ਦੇ ਵਿੱਚ ਇੱਕ ਮੁੰਡੇ ਨੂੰ ਮਾਰ ਕੇ ਵਿਚਾਰੇ ਨੂੰ, ਉਹਨੂੰ ਉਹ ਜ਼ਿੰਦਗੀ ਮੌਤ ਨਾਲ ਜੂਝੀ ਜਾਂਦਾ, ਡੇਢ ਸਾਲ ਹੋ ਗਿਆ, ਉਹ ਕੋਮਾ 'ਚ ਆ, ਉਹਨੇ ਇੱਥੇ ਗਲ 'ਚ ਛੁਰਾ ਮਾਰਿਆ ਸੀਗਾ। ਤਾਂ ਉਹ ਉਹਦੇ ਵਿੱਚੋਂ ਜਿਹੜੇ ਬੰਦੇ ਸੀਗੇ ਦੋ ਤਿੰਨ ਫੜੇ ਗਏ, ਬਾਕੀ ਪਤਾ ਹੀ ਨਹੀਂ ਕਿੱਥੇ ਭੱਜ ਗਏ ਉਹ।
ਨਹੀਂ, ਇੱਕ ਗੱਲ ਇਹ ਵੀ ਆ, ਲਗਾਤਾਰ ਹਰ ਚੀਜ਼ ਦੇ ਦੋ ਪਹਿਲੂ ਆ, ਹਨਾ। ਇੱਥੇ ਇਹ ਵੀ ਕਿਹਾ ਜਾਂਦਾ ਕਿ ਪੰਜਾਬੀ ਵੀ ਪੂਰੀ ਦੁਨੀਆ 'ਚ ਵਸੇ ਹੋਏ ਆ, ਉਹ ਵੀ ਤਾਂ ਆਪਦਾ ਉੱਥੇ ਜਿਹੜਾ ਹੈਗਾ ਲੜਾਈਆਂ ਪੜਾਈਆਂ 'ਚ ਸ਼ਾਮਲ ਹੁੰਦੇ ਆ, ਚਾਹੇ ਕੈਨੇਡਾ ਦੇ ਵਿੱਚ ਆਪਣੇ ਬੰਦਿਆਂ ਤੋਂ ਟਰੱਕਾਂ ਦੇ ਟਰੱਕ ਜਿਹੜੇ ਹੈਰੋਇਨ ਫੜੀ ਜਾਂਦੀ ਹੈ, ਹਰ ਵਾਰ ਪਲਾਜ਼ਾ 'ਚ ਮੁੰਡੇ ਆਪਣੇ ਵੀ ਗੰਦ ਪਾਉਂਦੇ ਦਿਸ ਜਾਂਦੇ ਆ। ਇਹਨਾਂ ਚੀਜ਼ਾਂ ਨੂੰ ਬਾਰੇ ਫਿਰ ਲੱਖਾ ਸਿੰਘ ਸਿਧਾਣਾ ਕੀ ਸੋਚਦੇ? ਕਿਉਂਕਿ ਜਿਹੜਾ ਦੂਜਾ ਤੁਹਾਡੇ ਵਿਰੋਧੀ ਪੱਖ ਜਾਂ ਆਪਾਂ ਕਹੀਏ ਜਿਹੜੇ ਉਹ ਸੋਚ ਵਾਲੇ ਆ, ਉਹ ਕਹਿੰਦੇ ਵੀ ਜਿੱਥੇ ਵੀ ਲੋਕ ਰਹਿਣਗੇ ਲੜਾਈ ਪੜਾਈ ਤਾਂ ਹੁੰਦੀ ਰਹਿਣੀ ਹੈ।
ਕ੍ਰਾਈਮ ਕਿਤੇ ਵੀ ਹੋਵੇ, ਉਹਨੂੰ ਕ੍ਰਾਈਮ ਨੂੰ ਤੁਸੀਂ ਸੈਲੀਬ੍ਰੇਟ ਨਹੀਂ ਕਰ ਸਕਦੇ, ਕ੍ਰਾਈਮ ਨੂੰ ਸਹੀ ਨਹੀਂ ਤੁਸੀਂ ਠਹਿਰਾ ਸਕਦੇ। ਉਹ ਕ੍ਰਾਈਮ ਦੇ ਵਿੱਚ ਪੰਜਾਬੀ ਹੋਣ, ਉਹਦੇ ਵਿੱਚ ਕੋਈ ਦੂਜਾ ਤੀਜਾ ਕੋਈ ਵੀ ਹੋਵੇ। ਮੈਂ ਨਹੀਂ ਕਦੇ ਕਿਹਾ ਵੀ ਹਾਂ ਸਾਡੇ ਬੰਦੇ ਉੱਥੇ ਕਰਦੇ ਆ ਤਾਂ ਉਹ ਸਹੀ ਕਰਦੇ ਆ, ਜੋ ਕਰਦੇ ਆ ਉੱਥੇ ਵੀ ਗਲਤ ਕਰਦੇ ਆ। ਪਰ ਸਾਡੇ ਜਿਹੜੀ ਕੈਨੇਡਾ ਨਾਲ ਗੱਲ ਨੂੰ ਜੋੜਿਆ ਜਾ ਰਿਹਾ ਨਾ, ਉਹ ਬਹੁਤ ਵੱਖਰੀ ਗੱਲ ਆ। ਹਰ ਮੁੱਦੇ ਨੂੰ ਚੱਕ ਕੇ ਆਪਾਂ ਕੈਨੇਡਾ ਨਾਲ ਜੋੜ ਦਿੰਦੇ ਆ। ਸਾਡਾ ਯਾਰ ਅਸੀਂ ਜਿਹੜੀ ਸਭ ਤੋਂ ਵੱਡੀ ਗੱਲ ਮੈਂ ਗੱਲ ਕਰਦਾ ਕਿ ਸਾਡਾ ਪੰਜਾਬੀ ਜਾ ਕੇ ਜਾਂ ਕੋਈ ਵੀ ਇੱਥੇ ਇੰਡੀਆ ਦੇ ਵਿੱਚੋਂ ਬੰਦਾ ਜਾ ਕੇ ਕੀ ਕੈਨੇਡਾ ਦੇ ਕੀ ਪੱਛਮ ਦੇ ਕਲਚਰ ਨੂੰ ਪ੍ਰਭਾਵਿਤ ਕਰ ਰਿਹਾ, ਉੱਥੋਂ ਦੀ ਬੋਲੀ ਨੂੰ ਖਤਮ ਕਰ ਰਿਹਾ, ਉੱਥੋਂ ਦੇ ਸੱਭਿਆਚਾਰ ਨੂੰ ਮਾਰ ਰਿਹਾ, ਉੱਥੋਂ ਦੇ ਰੀਤੀ ਰਿਵਾਜਾਂ ਨੂੰ ਖਤਮ ਕਰ ਰਿਹਾ? ਨਹੀਂ ਹੋ ਰਿਹਾ ਨਾ?
ਨਹੀਂ, ਉਹ ਢਲ ਰਹੇ ਆ, ਉਹ ਢਲ ਰਹੇ ਆ ਆਪਣੇ ਵਾਲੇ ਸਗੋਂ ਉਹਨਾਂ ਦੇ ਅਨੁਸਾਰ।
ਜਾਂ ਦੱਸ ਦਿਓ ਮੈਨੂੰ। ਸਾਡੇ ਵਾਲੇ ਜਾ ਕੇ ਉੱਥੇ ਉਹਨਾਂ 'ਚ ਮਿਲ ਰਹੇ ਨੇ, ਉਹਨਾਂ ਦੀ ਬੋਲੀ ਸਿੱਖ ਰਹੇ ਨੇ, ਉਹਨਾਂ ਦਾ ਪਹਿਰਾਵਾ, ਕਲਚਰ ਜੋ ਉਹਨਾਂ ਦਾ ਉਧਰ ਹੀ ਹੋ ਰਹੇ ਨੇ, ਮਿਕਸ ਹੋ ਰਹੇ ਨੇ। ਇਹ ਸਭ ਤੋਂ ਵੱਡਾ ਸਵਾਲ ਆ ਇਸ ਵੇਲੇ ਪੰਜਾਬ ਦੇ ਵਿੱਚ। ਚੰਡੀਗੜ੍ਹ ਤੁਹਾਡੇ ਕੋਲ ਦਾਅਵਾ ਕਿਉਂ ਖੁੱਸਿਆ? ਅੱਜ ਜੇ ਚੰਡੀਗੜ੍ਹ ਦੇ ਉੱਤੇ ਆਪਾਂ ਦਾਅਵਾ ਕਰਦੇ ਹਾਂ ਚੰਡੀਗੜ੍ਹ ਪੰਜਾਬ ਦਾ, ਪੰਜਾਬ ਨੂੰ ਮਿਲਣਾ ਚਾਹੀਦਾ, ਤਾਂ ਚੰਡੀਗੜ੍ਹ ਦੇ ਵਿੱਚ ਪੰਜਾਬੀ ਗਿਣਤੀ ਕਿੰਨੀ ਰਹਿ ਗਏ? ਮਸਾਂ ਵੀਹ ਤੀਹ ਪਰਸੈਂਟ ਪੰਜਾਬੀ ਹੋਣੇ ਆ, ਸੱਠ ਸੱਤਰ ਅੱਸੀ ਪਰਸੈਂਟ ਜਿਹੜੇ ਹਿਮਾਚਲ ਜਾਂ ਯੂਪੀ 'ਚ ਜਾਂ ਹੋਰ ਥਾਵਾਂ ਤੋਂ ਆ ਕੇ ਬੰਦੇ ਬੈਠ ਗਏ ਆ। ਐਂ ਹੁਣ ਮੋਹਾਲੀ ਵਾਲੇ ਪਾਸੇ ਸ਼ੁਰੂ ਹੋ ਗਿਆ ਜ਼ਿਲ੍ਹੇ ਦੇ ਵਿੱਚ। ਐਂ ਮੋਹਾਲੀ ਲੁਧਿਆਣਾ ਛੱਡੋ ਯਾਰ, ਤੁਸੀਂ ਚੰਡੀਗੜ੍ਹ ਛੱਡੋ, ਕਸਬਾ ਬਰਨਾਲੇ ਦਾ ਹੰਡਿਆਇਆ ਅੱਠ ਹਜ਼ਾਰ ਵੋਟ ਪੰਜਾਬੀਆਂ ਦੀ, ਛੇ ਹਜ਼ਾਰ ਪ੍ਰਵਾਸੀਆਂ ਦੀ।
ਇੱਥੇ ਤਾਂ ਜੇਕਰ
ਤੇ ਨਹੀਂ ਨਹੀਂ ਤੁਸੀਂ ਅਸਲ ਦੇ ਵਿੱਚ ਨਾ ਸਾਡੇ ਲੋਕ ਗੱਲ ਨੂੰ ਸਮਝ ਨਹੀਂ ਰਹੇ। ਇਹ ਇੱਕ ਡੈਮੋਗ੍ਰਾਫੀ ਜਦੋਂ ਬਦਲੀ ਜਾਂਦੀ ਹੈ, ਕਿਸੇ ਸਟੇਟ ਦੀ ਹੋਵੇ, ਕਿਸੇ ਦੇਸ਼ ਦੀ ਹੋਵੇ, ਤਾਂ ਉਹ 'ਤੇ ਅਸਰ ਪੈਂਦਾ ਹੀ ਪੈਂਦਾ। ਜਿਵੇਂ ਕਿ ਹੁਣ ਆਪਣੀ ਤਾਂ ਮੈਂ ਗੱਲ ਦੱਸਦਾ, ਆਪਣੇ ਬੰਦੇ ਜਿੱਥੇ ਵੀ ਕੈਨੇਡਾ 'ਚ ਵਸੇ ਆ ਜਾ ਕੇ, ਜਿੱਥੇ ਆਪਣੇ ਬੰਦਿਆਂ ਦੀ ਗਿਣਤੀ ਵੱਧ ਗਈ, ਉੱਥੋਂ ਗੋਰੇ ਕਾਲੇ ਜਿਹੜੇ ਦੂਜੇ ਤੀਜੇ ਸੀ ਉਹ ਛੱਡ ਕੇ ਚਲੇ ਗਏ, ਆਪਣੇ ਘਰ-ਬਾਰ ਵੇਚ ਕੇ ਟੱਪ ਗਏ।
ਮੈਂ ਕਹਿਣਾ ਤੁਸੀਂ ਤੁਸੀਂ ਜਿੱਥੇ ਹੈਗੇ ਆ, ਤੁਹਾਡੀ ਉਹੀ ਜੜ ਆ, ਤੁਹਾਡੀ ਉਹੀ ਪਛਾਣ ਆ ਤੁਹਾਡੀ। ਤੁਸੀਂ ਕੈਨੇਡਾ ਜਾ ਕੇ ਕਿਸੇ ਦੇ ਕਲਚਰ ਨੂੰ ਪ੍ਰਭਾਵਿਤ ਕਰੋਗੇ, ਮੈਂ ਉਸ ਗੱਲ ਦੇ ਹੱਕ 'ਚ ਨਹੀਂ। ਤੁਸੀਂ ਕਿਸੇ ਦੇ ਕੰਮ ਨੂੰ ਮਾਰੋਗੇ, ਮੈਂ ਉਸ ਗੱਲ ਦੇ ਹੱਕ 'ਚ ਨਹੀਂ। ਮੈਂ ਕਿਸੇ parwasi ਦੇ ਇਸ ਗੱਲ 'ਚ ਵਿਰੋਧ 'ਚ ਨਹੀਂ ਵੀ ਕੋਈ ਆ ਕਿਉਂ ਰਿਹਾ, ਆ ਜੇ, ਮੈਨੂੰ ਕੋਈ ਤਕਲੀਫ ਨਹੀਂ, ਕੋਈ ਆਵੇ ਕੰਮ ਕਰੇ ਜੀ ਸਦਕੇ ਯਾਰ। ਇਹ ਜਿਹਾ ਕਿਸੇ ਨਾਲ ਕੋਈ ਨਫ਼ਰਤ ਨਹੀਂ, ਨਾ ਸਾਡੀ ਕੋਈ ਫਿਰਕਾ ਪ੍ਰਸਤੀ ਆ, ਨਾ ਸਾਡੀ ਕੋਈ ਦੁਸ਼ਮਣੀ ਆ, ਨਾ ਅਸੀਂ ਕਿਸੇ ਦੇ ਐਂ ਖਿਲਾਫ ਵੀ ਕੋਈ ਆ ਕਿਉਂ ਰਿਹਾ, ਆਵੇ। ਜੇ ਆਪਾਂ ਕਹਿੰਦੇ ਆ ਵੀ ਦੇਸ਼ ਦਾ ਸੰਵਿਧਾਨ ਇੱਕ ਆ, ਕਾਨੂੰਨ ਇੱਕ ਆ, ਪਰ ਸਭ ਤੇ ਲਾਗੂ ਕਿਉਂ ਨਹੀਂ ਹੁੰਦਾ? ਸਭ ਥਾਈਂ ਲਾਗੂ ਕਿਉਂ ਨਹੀਂ ਹੁੰਦਾ? ਹਿਮਾਚਲ 'ਚ ਕਿਉਂ ਇਹ ਕਾਨੂੰਨ ਉੱਨੀ ਸੌ ਬਹੱਤਰ ਦਾ ਕਿ ਕੋਈ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ, ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ?
ਇਹਦੇ ਬਾਰੇ ਤੁਹਾਡੀ ਗੱਲ ਵਿੱਚ ਆ।
ਇੱਕ ਮਿੰਟ, ਉੱਤਰਾਖੰਡ 'ਚ ਇਹ ਕਾਨੂੰਨ ਕਿਉਂ ਆ ਫਿਰ? ਨਾਗਾਲੈਂਡ, ਮਿਜ਼ੋਰਮ, ਮਨੀਪੁਰ, ਸਿੱਕਮ, ਰਾਜਸਥਾਨ, ਜੰਮੂ ਕਸ਼ਮੀਰ, ਇਹ ਕਾਨੂੰਨ ਉੱਥੇ ਕਿਉਂ ਨੇ? ਅਸੀਂ ਤਾਂ ਇਹੀ ਗੱਲ ਕਰਦੇ ਆ ਨਾ, ਇਹੀ ਮੰਗ ਕਰਦੇ ਆ ਨਾ ਵੀ ਇਹ ਕਾਨੂੰਨ ਬਣ ਜੇ ਭਾਈ, ਵੀ ਜਿਹੜਾ ਬੰਦਾ ਆਵੇ ਉਹ ਸ਼ਰਤਾਂ ਪੂਰੀਆਂ ਕਰੇ, ਸ਼ਰਤਾਂ ਪੂਰੀਆਂ ਕਰਕੇ ਨੌਕਰੀ ਲਵੇ, ਸ਼ਰਤਾਂ ਪੂਰੀਆਂ ਕਰਕੇ ਵੋਟ ਬਣਾਵੇ, ਸ਼ਰਤਾਂ ਪੂਰੀਆਂ ਕਰਕੇ ਹੀ ਜ਼ਮੀਨ ਲਵੇ।
ਨਹੀਂ, ਕਈ ਜਿਹੜਾ ਹੈਗਾ ਐਮ ਐਲ ਏ ਨੇ ਇਹਦੇ ਬਾਰੇ ਜਿਹੜਾ ਹੈਗਾ ਆਪਦੇ ਵੱਲੋਂ ਆਵਾਜ਼ ਉਠਾਈ ਵੀ, ਚਾਹੇ ਸੁਖਪਾਲ ਸਿੰਘ ਖਹਿਰਾ ਹੋਣ, ਚਾਹੇ ਸ਼ਾਇਦ ਇੱਕ ਅੱਧਾ ਹੋਰ ਐਮ ਐਲ ਏ ਵੀ ਹੋਵੇ, ਪਰ ਫਿਰ ਉਹ ਜਿਹੜਾ ਪੰਜਾਬ ਸਰਕਾਰ ਤੇ ਦਬਾਅ ਕਿਉਂ ਨਹੀਂ ਬਣਾਇਆ ਜਾ ਰਿਹਾ ਜਿਹੜਾ ਬੁੱਧੀਜੀਵੀ ਜਾਂ ਵਾ?
ਯਾਰ ਪੰਜਾਬ ਸਰਕਾਰ ਤੇ ਦਬਾਅ ਬਣਾਊ ਕੌਣ ਆ? ਪੰਜਾਬ ਸਰਕਾਰ ਦੇ ਉੱਤੇ ਸੁਖਪਾਲ ਸਿੰਘ ਖਹਿਰਾ ਨੇ, ਪ੍ਰਤਾਪ ਬਾਜਵੇ ਨੇ ਇੱਕ ਪ੍ਰਾਈਵੇਟ ਬਿੱਲ ਦਿੱਤਾ ਜਾ ਕੇ ਸਪੀਕਰ ਨੂੰ ਵੀ ਇਹ ਤੇ ਬਹਿਸ ਕਰਾਓ, ਮਤਾ ਲਿਆਓ, ਕਾਨੂੰਨ ਬਣਾਓ। ਸਪੀਕਰ ਨੇ ਚੱਕ ਕੇ ਟੋਕਰੀ 'ਚ ਮਾਰਿਆ ਵੀ ਨਹੀਂ ਇਹ ਤੇ ਵਾਲੀ ਨੁਸਰੀ। ਮੁੱਖ ਮੰਤਰੀ ਇਹਦੇ ਉਲਟ ਬਿਆਨ ਦੇ ਗਿਆ। ਰਾਜਾ ਵੜਿੰਗ ਇਹ ਗੱਲ ਕਹਿੰਦਾ ਕਿ ਇੱਥੇ ਤੁਸੀਂ ਜਿਹੜੇ ਲਾਟ ਪਲਾਟ ਤੁਹਾਨੂੰ ਹੋਏ ਆ ਆਪਣੇ ਲੁਧਿਆਣੇ 'ਚ, ਅਸੀਂ ਰਜਿਸਟਰੀਆਂ ਕਰਾਵਾਂਗੇ। ਸਿਰਫ ਵੋਟਾਂ ਦੀ ਗੱਲ ਹੀ ਹੋ ਰਹੀ ਹੈ, ਪੰਜਾਬ ਦੀ ਗੱਲ ਕਿਉਂ ਨਹੀਂ ਕਰ ਰਹੇ? ਪੰਜਾਬੀਆਂ ਦੀ ਗੱਲ ਕਿਉਂ ਨਹੀਂ ਕਰ ਰਹੇ? ਮੈਂ ਹੈਰਾਨ ਆ, ਮੰਨ ਲਾ ਜਿਵੇਂ ਸਾਡੀ ਵੋਟ ਘਟੀ ਜਾਂਦੀ ਹੈ, ਗਿਣਤੀ ਘਟੀ ਜਾਂਦੀ ਹੈ, ਪ੍ਰਵਾਸੀਆਂ ਦੀ ਵਧੀ ਜਾਂਦੀ ਹੈ। ਸਾਡੇ ਬੰਦਿਆਂ ਨੂੰ ਜਿਹੜੇ ਅੱਜ ਆਪਣੀ ਆਪਣੇ ਨੂੰ ਲੀਡਰ ਕੌਣ, ਇਹਨੂੰ ਲੀਡਰ ਬਣਾਊ ਕੌਣ? ਇਹਨੂੰ ਐਮ ਐਲ ਏ ਕੌਣ ਬਣਾਊ? ਐਮ ਪੀ ਕੌਣ ਬਣਾਊ? ਮੰਤਰੀ, ਮੁੱਖ ਮੰਤਰੀ ਬਣਨੀ ਨਹੀਂ ਇਹਦਾ ਫਿਰ ਸਾਡੀ ਗਿਣਤੀ ਨਾ ਹੋਈ ਤਾਂ।
ਨਹੀਂ, ਕੀ ਲੱਖਾ ਸਿੰਘ ਸਿਧਾਣਾ ਪੰਜਾਬ ਦਾ ਬਾਲ ਠਾਕਰੇ ਬਣਨਾ ਚਾਹੁੰਦੇ ਆ?
ਬਾਲ ਠਾਕਰੇ ਨੇ ਕੀਤਾ ਆਪਣੇ ਮਰਾਠਿਆਂ ਲਈ ਕੀਤਾ, ਸਲਾਮ ਉਹਨੂੰ ਕੀਤਾ, ਉਹਨੇ ਆਪਣੇ ਕਮਿਊਨਿਟੀ ਲਈ ਕੀਤਾ। ਕੇਰਲਾ ਨੇ ਕੀਤਾ ਆਪਣੇ ਲੋਕਾਂ ਲਈ ਕੀਤਾ, ਤਾਮਲਾ ਨੇ ਕੀਤਾ ਆਪਣੇ ਲੋਕਾਂ ਲਈ ਕੀਤਾ, ਬੰਗਾਲੀਆਂ ਨੇ ਕੀਤਾ ਆਪਣੇ ਲੋਕਾਂ ਲਈ ਕੀਤਾ। ਕਿਹਨੇ ਨਹੀਂ ਕੀਤਾ ਯਾਰ? ਇਸ ਮੁਲਕ ਦੇ ਅੰਦਰ ਕਿਹੜੇ ਬੰਦੇ ਨੇ ਆਪਣੀ ਕਮਿਊਨਿਟੀ ਦੀ, ਆਪਣੀ ਹੋਂਦ ਦੀ ਗੱਲ ਨਹੀਂ ਕੀਤੀ, ਆਪਣੇ ਸੱਭਿਆਚਾਰ ਨੂੰ ਬਚਾਉਣ ਦੀ ਗੱਲ ਨਹੀਂ ਕੀਤੀ ਕਿ ਉਹਨਾਂ ਨੂੰ ਵੱਖਵਾਦੀ ਕਿਹਾ ਗਿਆ, ਅੱਤਵਾਦੀ ਕਿਹਾ ਗਿਆ, ਦੇਸ਼ ਵਿਰੋਧੀ ਕਿਹਾ ਗਿਆ? ਅਸੀਂ ਗੱਲ ਕਰਦੇ ਹਾਂ ਜਦੋਂ ਉੱਠ ਕੇ ਸਾਨੂੰ ਅੱਤਵਾਦੀ, ਇਹ ਦੇਸ਼ ਤੋੜਦੇ ਆ, ਇਹ ਦੇਸ਼ ਵਿਰੋਧੀ ਗੱਲਾਂ ਕਰਦੇ ਆ। ਕਿਉਂ ਯਾਰ? ਅਸੀਂ ਆਪਦੇ ਕੋਈ ਵੀ ਹੱਕ ਦੀ ਗੱਲ ਕਰ ਲਈਏ, ਪਾਣੀ ਦੀ ਗੱਲ ਕਰ ਲਈਏ, ਬੋਲੀ ਦੀ ਕਰ ਲਈਏ, ਅਸੀਂ ਆਹ ਧਰਤੀ ਦੀ ਕਰ ਲਈਏ, ਕੋਈ ਮਸਲੇ ਤੇ ਗੱਲ ਕਰ ਲਈਏ, ਸਾਨੂੰ ਹਰ ਵਾਰੀ ਇਹੀ ਟੈਗ ਮਿਲਦਾ, ਨਹੀਂ ਅੱਤਵਾਦੀ ਹੈ, ਇਹ ਵੱਖਵਾਦੀ ਹੈ, ਇਹ ਦੇਸ਼ ਧਰੋਹੀ ਹੈ। ਮੈਂ ਪੰਜਾਬ ਦੇ ਹਿੰਦੂ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਇੱਥੇ ਪੰਜਾਬ ਦਾ ਇਕੱਲਾ ਸਿੱਖ ਰਹਿੰਦਾ ਜਾਂ ਇਕੱਲੇ ਪੰਜਾਬੀਆਂ ਦਾ, ਸਿੱਖਾਂ ਦਾ ਪੰਜਾਬ ਆ ਯਾਰ ਇਹ? ਮੈਂ ਪੰਜਾਬ ਦੇ ਮੁਸਲਮਾਨ ਨੂੰ ਪੁੱਛਣਾ ਚਾਹੁੰਦਾ, ਮੁਸਲਮਾਨ ਹੋਵੇ, ਸਿੱਖ ਹੋਵੇ, ਹਿੰਦੂ ਹੋਵੇ, ਤਿੰਨਾਂ ਨੇ ਸਫ਼ਰ ਕੀਤਾ ਜ਼ਿੰਦਗੀ ਦੇ ਵਿੱਚ, ਤਿੰਨਾਂ ਨੇ ਟਰੈਵਲ ਕੀਤੀ ਹੈ, ਤਿੰਨਾਂ ਨੇ ਸੰਘਰਸ਼ ਕੀਤਾ, ਤਿੰਨਾਂ ਨੇ ਸੰਤਾਪ ਹੰਢਾਇਆ, ਚਾਹੇ ਸੰਤਾਲੀ ਦਾ ਹੰਢਾਇਆ, ਚਾਹੇ ਉਦੋਂ ਬਾਅਦ ਜੋ ਵੀ ਹੋਇਆ, ਸਭ ਨਾਲ ਸਾਂਝਾ ਹੋਇਆ ਯਾਰ। ਅਸੀਂ ਅੱਜ ਇਹ ਗੱਲ ਨੂੰ ਕਿਉਂ ਸਿੱਟ ਦਿੰਦੇ ਆ ਵੀ ਜੇ ਕੋਈ ਕਿਸਾਨੀ 'ਚ ਲੜਦੇ ਆ ਤਾਂ ਸਿੱਖ ਲੜਦੇ ਆ, ਕੋਈ ਪਾਣੀਆਂ ਦੀ ਗੱਲ ਤਾਂ ਸਿੱਖਾਂ ਦਾ ਮਸਲਾ ਹੈ, ਬੋਲੀ ਦੀ ਗੱਲ ਤਾਂ ਸਿੱਖਾਂ ਦਾ ਮਸਲਾ ਹੈ।
ਆਹ ਗੱਲ ਤਾਂ ਸਿੱਖਾਂ ਦਾ ਮਸਲਾ। ਹੁਣ ਬੋਲੀ ਸਾਡੀ ਸਭ ਦੀ ਸਾਂਝੀ ਆ, ਉਹ ਹਿੰਦੂ ਦੀ ਹੈ, ਉਹ ਸਿੱਖ ਦੀ ਹੈ, ਮੁਸਲਮਾਨ ਦੀ ਵੀ ਹੈ। ਹੁਣ ਮੈਂ ਬਹੁਤ ਸ਼ਹਿਰਾਂ ਦੇ ਵਿੱਚ, ਮੈਂ ਮੇਰੇ ਮਿੱਤਰ ਵੀ ਨੇ ਸੇਠ ਬਾਣੀਏ, ਮੈਂ ਉਹਨੂੰ ਕਹਿਣਾ ਹੁੰਦਾ, ਉਹਨਾਂ ਨੇ ਘਰਾਂ ਦੇ ਵਿੱਚ ਹਿੰਦੀ ਬੋਲਣੀ ਸ਼ੁਰੂ ਕਰਤੀ, ਬੋਰਡ ਲਾਉਣ ਲੱਗ ਗਏ, ਕੋਈ ਜਗਰਾਤਾ ਕਰਾਉਂਦੇ ਨੇ, ਕੋਈ ਹੋਰ ਸਮਾਗਮ ਕਰਾਉਂਦੇ ਨੇ, ਤੁਹਾਨੂੰ ਛੋਟੇ ਛੋਟੇ ਸ਼ਹਿਰਾਂ ਦੇ ਵਿੱਚ ਹਿੰਦੀ 'ਚ ਬੋਰਡ ਲੱਗੇ ਮਿਲਣਗੇ। ਕਿਉਂ ਯਾਰ, ਤੁਹਾਡੀ ਮਾਂ ਬੋਲੀ ਨਹੀਂ ਹੈ punjabi? ਮੇਰਾ ਮਿੱਤਰ ਆ ਵਿਨੋਦ ਰਾਮਪੁਰੇ ਤੋਂ, ਉਹਨੇ ਮੈਨੂੰ ਕਾਰਡ ਛਪਾਇਆ ਤੇ ਵਿਆਹ ਦਾ ਕਾਰਡ ਦਿੱਤਾ, ਕਾਰਡ ਹਿੰਦੀ 'ਚ। ਮੈਂ ਵਿਨੋਦ ਤੂੰ ਤੇਰੀ ਮਾਂ ਬੋਲੀ ਕਿਹੜੀ ਹੈ? ਕਹਿੰਦਾ punjabi. ਮੈਂ ਕਾਰਡ ਹਿੰਦੀ 'ਚ ਕਿਉਂ ਆ? ਕਹਿੰਦਾ ਇਹ ਤਾਂ ਮੈਂ ਸੋਚਿਆ ਹੀ ਨਹੀਂ, ਮੈਨੂੰ ਫਲਾਨੇ ਬੰਦੇ ਨੇ ਕਹਿੰਦਾ ਬਠਿੰਡੇ ਤੋਂ, ਮੈਂ ਤਾਂ ਛਾਪਤਾ। ਮਾਤ ਹੋ ਗਈ ਯਾਰ ਸਾਡੀ। ਤੇ ਗੱਲ ਯਾਰ ਕੱਲੀ ਇੱਥੇ ਸਿੱਖਾਂ ਦੀ ਨਹੀਂ ਹੋ ਰਹੀ ਆ, ਜਾਂ ਫਿਰ ਅਸੀਂ ਇਹ ਕਿਉਂ ਜਦੋਂ ਹਰ ਗੱਲ ਤੇ ਸਾਨੂੰ ਤੁਸੀਂ ਦੋਸ਼ ਦਿੰਦੇ ਹੋ ਵੀ ਸਿੱਖ ਦਾਅਵਾ ਕਰਦੇ ਨੇ, ਦਾਅਵਾ ਤਾਂ ਕਰਦੇ ਅਸੀਂ ਲੜਦੇ ਹਾਂ, ਅਸੀਂ ਗੱਲ ਕਰਦੇ ਹਾਂ, ਅਸੀਂ ਬੋਲਦੇ ਹਾਂ, ਸਾਡੇ ਨਾਲ ਤਾਂ ਆ ਕੇ ਖੜੋ ਯਾਰ, ਨਾਲ ਤਾਂ ਜੁੜੋ ਯਾਰ ਆ ਕੇ। ਹਰ ਗੱਲ ਤੇ ਅਸੀਂ ਅਸੀਂ ਤੁਹਾਨੂੰ ਕਿੱਥੇ ਪਿੱਛੇ ਧੱਕ ਰਹੇ ਹਾਂ? ਮੈਂ ਵਾਲੇ ਜੇ ਮੈਂ ਕੋਈ ਹਿੰਦੂ ਵਿਰੋਧੀ ਹਾਂ ਜਾਂ ਮੈਂ ਕਿਸੇ ਗੁਰਪ੍ਰੀਤ ਮੈਂ ਕਿਸੇ parwasi ਵਿਰੋਧੀ ਹਾਂ, ਹਿਮਾਚਲ ਤੋਂ ਬੰਦੇ ਮੇਰੇ ਘਰੇ ਆਉਂਦੇ ਆ, ਆਰਮੀ ਚੋਂ ਰਿਟਾਇਰ ਬੰਦਾ, ਤੈਨੂੰ ਮਿਲਾ ਵੀ ਦਊਂਗਾ, ਗੱਲ ਵੀ ਕਰਾ ਦੂੰ ਫੋਨ ਤੇ। ਉਹ ਕਹਿੰਦਾ ਮੇਰਾ ਪੱਚੀ ਲੱਖ ਏਜੰਟ ਨੇ ਦੱਬ ਲਿਆ, ਰਾਤ ਹੋ ਜਾਂਦੀ, ਹੱਥ ਨਹੀਂ ਆਉਂਦੇ ਆ। ਮੈਂ ਘਰੇ ਮੰਜੇ ਦਿੰਦਾ, ਉਹਦੇ ਇੱਥੇ ਪਾਉਣਾ, ਰੋਟੀ ਖਵਾਉਣਾ, ਸਵੇਰੇ ਉਠਾਉਣਾ, ਚਾਹ ਪਾਉਣਾ, ਰੋਟੀ ਖਵਾ ਕੇ ਤੜਕੇ ਫੋਨ ਕਰਕੇ ਪੱਚੀ ਲੱਖ ਰੁਪਈਆ ਕਢਾ ਕੇ ਦਿੰਦਾ। ਤੇ ਜੇ ਮੈਂ ਐ ਨਫ਼ਰਤਵਾਦੀ ਵਾਲਾ ਬੰਦਾ ਹੋਵਾਂ ਤੇ ਮੈਂ ਮੈਂ ਸੋਚਿਆ ਹਿਮਾਚਲ ਦਾ ਬੰਦਾ ਮੈਂ ਕੀ ਲੈਣਾ, ਤੂੰ ਜਾ ਮੇਰੇ ਘਰੋਂ, ਮੈਂ ਤਾਂ ਆਪਣੇ ਬੰਦਿਆਂ ਦੀ ਗੱਲ ਕਰੂੰਗਾ। ਕਿੰਨੀਆਂ ਹਿੰਦੂਆਂ ਦੀਆਂ ਕੁੜੀਆਂ ਜਿਹੜੀਆਂ ਮੈਂ ਘਰ ਵਸਾਏ ਨੇ। ਮਾਨਸਾ ਤੋਂ ਕੁੜੀ ਬਰਗਾੜੀ ਵਿਆਹੀ ਸੀਗੀ ਤੇ ਪਰਿਵਾਰ ਘਰ ਛੱਡ ਕੇ ਰਾਜਸਥਾਨ ਭੱਜ ਗਏ ਸੀਗੇ, ਸੇਠਾਂ ਦੀ ਕੁੜੀ ਸੀ, ਜਿੰਦਾ ਭੰਨ ਕੇ ਘਰੇ ਬਿਠਾ ਕੇ ਆਇਆ ਸੀ। ਕਿੰਨੀਆਂ ਹੋਰ ਹਿੰਦੂਆਂ ਦੀਆਂ ਕੁੜੀਆਂ ਜਿਹੜੀਆਂ ਮੈਂ ਵਸਾਈਆਂ ਹੋਣਗੀਆਂ। ਜੇ ਮੇਰੇ ਕੋਈ ਐ ਮਨ 'ਚ ਨਫ਼ਰਤ ਹੋਵੇ ਯਾਰ ਵੀ ਨਹੀਂ ਯਾਰ ਇਹ ਤਾਂ ਲੱਖਾ ਦਾ ਸਿੱਖਾਂ ਦੀ ਗੱਲ ਕਰ, ਪਰ ਮੈਨੂੰ ਜੋੜ ਉੱਥੇ ਦਿੱਤਾ ਜਾਂਦਾ। ਨਹੀਂ ਯਾਰ, ਸਭ ਤੋਂ ਵੱਡੀ ਇਨਸਾਨੀਅਤ ਆ, ਮਨੁੱਖਤਾ। ਸਾਡਾ parwasi, ਅਸੀਂ parwasi ਜਿਵੇਂ ਦਾ ਇਨਸਾਨ ਮੰਨਦਾ ਵੀ ਉਹ ਇਨਸਾਨ ਆ ਯਾਰ ਬੰਦਾ, ਸਾਡਾ ਉਹਦੇ ਨਾਲ ਕੋਈ ਵਿਰੋਧ ਨਹੀਂ ਆ। ਪਰ ਜਿੱਥੇ ਯਾਰ ਸਾਨੂੰ ਢਾਹ ਲੱਗੂਗੀ ਸਾਡੇ ਸੱਭਿਆਚਾਰ ਨੂੰ, ਫਿਰ ਉੱਥੇ ਤਾਂ ਬੋਲਾਂਗੇ ਨਾ।
ਨਹੀਂ, ਹੁਣ ਮੰਨ ਲਓ ਤੁਹਾਡਾ ਜਿਹੜਾ ਹੈਗਾ ਇਹ ਇਹਦੇ ਬਾਰੇ ਥੋੜਾ ਕਲੀਅਰ ਕਰੋ ਵੀ ਜਿਹੜਾ ਤੁਹਾਡਾ ਆਪਾਂ ਕਿ ਪੁਲਿਸ ਲੱਖਾ ਸਿੰਘ ਸਿਧਾਣਾ ਦੇ ਘਰ ਨੂੰ ਹੀ ਕਿਉਂ ਘੇਰਦੀ?
ਲੱਖੇ ਨੂੰ ਇਸ ਕਰਕੇ ਕੀ ਕਰਦਾ ਕਿਉਂਕਿ ਲੱਖਾ ਹਰ ਮਸਲੇ ਤੇ ਲੜਦਾ, ਲੱਖਾ ਖੜਦਾ, ਲੱਖੇ ਨੇ ਦਰਦ ਦਾ ਇੱਕ ਤੜਫਾ। ਲੱਖਾ ਕੋਈ ਨਹੀਂ ਦੇਖਦਾ ਹਿੰਦੂ ਸਿੱਖ ਮੁਸਲਮਾਨ ਦੀ ਗੱਲ, ਲੱਖਾ ਲੜਦਾ ਰਿਹਾ, ਲੱਖਾ ਬੋਲੀ ਲਈ ਵੀ ਜਾ ਕੇ ਲੜਦਾ, ਸਕੂਲਾਂ 'ਚ ਪਰਚੇ ਪਾਉਂਦਾ, ਲੱਖਾ ਪਾਣੀਆਂ ਦੀ ਗੱਲ ਤਿੰਨ ਦਸੰਬਰ ਨੂੰ ਲੱਖਾ ਬੁੱਢੇ ਦਰਿਆ ਦੇ ਵਿੱਚ ਜ਼ਹਿਰਾਂ ਨੂੰ ਬੰਨ ਮਾਰਨ ਜਾ ਰਿਹਾ ਸਾਡੀ ਸਮੁੱਚੀ ਟੀਮ। ਉਹਦਾ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਹੈ। ਪਾਣੀ ਹਿੰਦੂ ਨਹੀਂ ਪੀਂਦਾ, ਸਿੱਖ ਨਹੀਂ ਪੀਂਦਾ, ਮੁਸਲਮਾਨ ਨਹੀਂ ਪੀਂਦਾ, ਗਰੀਬ ਨਹੀਂ ਪੀਂਦਾ, ਅਮੀਰ ਨਹੀਂ ਪੀਂਦਾ, ਕਿਸਾਨ ਨਹੀਂ ਪੀਂਦਾ, ਮਜ਼ਦੂਰ ਨਹੀਂ ਪੀਂਦਾ, ਕੌਣ ਨਹੀਂ ਪੀਂਦਾ? ਪਾਣੀ ਦੀ ਹਰ ਇੱਕ ਨੂੰ ਲੋੜ ਆ। ਤੂੰ ਨਹੀਂ ਪੀਂਦਾ, ਮੈਂ ਨਹੀਂ ਪੀਂਦਾ। ਤੂੰ ਜਿਹੜੇ ਇਲਾਕੇ ਚੋਂ ਆਉਣਾ, ਥੋੜਾ ਸਭ ਤੋਂ ਜ਼ਿਆਦਾ ਪੀੜਤ ਇਲਾਕਾ ਹੈ ਕਿ ਨਹੀਂ, ਦੱਸ ਦੇ ਮੈਨੂੰ। ਜਿਹੜੀ ਹਰੀਕੇ ਪੱਤਣੋਂ ਨਹਿਰ ਨਿਕਲਦੀਆਂ ਨੇ, ਤੁਹਾਡਾ ਇਲਾਕਾ ਪਾਣੀ ਪੀਂਦਾ ਵੀ ਆ, ਫਸਲਾਂ ਨੂੰ ਲਾਉਂਦਾ ਵੀ ਹੈ। ਤੁਹਾਡੇ ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕੈਂਸਰ ਤੇ ਕਾਲਾ ਪੀਲੀਆ ਹੋ ਚੁੱਕਿਆ, ਜਵਾਕਾਂ ਦੇ ਗੁਰਦੇ ਫੇਲ ਹੋ ਚੁੱਕੇ ਆ, ਮੰਦਬੁੱਧੀ ਜਵਾਕ ਪੈਦਾ ਹੋਣ ਲੱਗ ਗਏ। ਤੁਹਾਡਾ ਇਲਾਕਾ ਉੱਠ ਕੇ ਆਊ ਉਹਦੇ?
ਦੱਸ, ਉਹ ਉੱਠ ਕੇ ਨਹੀਂ ਆਉਂਦੇ, ਘਰਾਂ 'ਚ ਕੁੰਡੇ ਲਾਈ ਬੈਠੇ ਆ। ਲੱਖਾ ਉੱਠ ਕੇ ਜਾਂਦਾ, ਲੱਖੇ ਨੂੰ ਤਾਂ ਘੇਰਦੇ ਆ।
ਪਰ ਇਹ ਸਨ ਲੱਖਾ ਸਿੰਘ ਸਿਧਾਣਾ। ਵੈਸੇ ਉਹਨਾਂ ਨੇ ਕਾਫੀ ਗੱਲਾਂ ਜਿਹੜੀਆਂ ਕਲੀਅਰ ਕੀਤੀਆਂ ਵੀ ਆ, ਪਰ ਇੱਥੇ ਇਹ ਵੀ ਗੱਲ ਆ ਕਿ ਦੋਸ਼ੀ ਕਿਤੇ ਨਾ ਕਿਤੇ ਆਮ ਲੋਕ ਵੀ ਆ, ਜਿੱਥੇ ਆਪਾਂ ਕਹੀਏ ਬਿਊਰੋਕ੍ਰੇਸੀ, ਪੋਲੀਟੀਸ਼ੀਅਨ, ਉਹ ਵੀ ਦੋਸ਼ੀ ਨੇ। ਪਰ ਸਾਨੂੰ ਸਾਰਿਆਂ ਨੂੰ ਆਪਣਾ ਫਰਜ਼ ਜਿਹੜਾ ਹੈਗਾ ਨਿਭਾਉਣਾ ਪੈਣਾ, ਕਿਉਂਕਿ ਪੰਜਾਬ ਕੋਲ ਲਗਭਗ ਹੁਣ ਬਾਹਲਾ ਸਮਾਂ ਨਹੀਂ, ਦੋ ਹਜ਼ਾਰ ਅਠਾਈ ਤੱਕ ਇਹ ਸਾਰੇ ਪ੍ਰੋਜੈਕਟ ਲਗਭਗ ਕੰਪਲੀਟ ਹੋ ਜਾਣੇ, ਜਿਹੜੇ ਤੁਹਾਨੂੰ ਦੱਸਦੇ ਆ ਕਿ ਆਉਣ ਵਾਲੇ ਸਮੇਂ ਤੇ ਝੋਨਾ ਵੀ ਨਹੀਂ ਵਿਕਣਾ, ਜ਼ਮੀਨਾਂ ਧੱਕੇ ਨਾਲ ਅਕਵਾਇਰ ਹੋ ਰਹੀਆਂ, ਜਿਹੜਾ ਪਾਣੀ ਹੈ ਲਗਾਤਾਰ ਪਲੀਤ ਹੋ ਰਿਹਾ, ਠੀਕ ਹੈ। ਸੋ ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਕਿ ਤੁਸੀਂ ਜਲਦੀ ਤੋਂ ਜਲਦੀ ਜੇਕਰ ਆਪਦਾ ਆਉਣ ਵਾਲਾ ਸਮਾਂ ਸਾਂਭਣਾ, ਤੁਹਾਨੂੰ ਇਕੱਠੇ ਹੋਣ ਦੀ ਲੋੜ ਹੈ। ਬਣੇ ਰਹੋ Gurpreet Kotli ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।